ਮੈਂ ਤਾਂ ਆ ਰਿਹਾ ਸੀਗਾ, ਭਾਈ ਕਹਿ ਰਹੇ ਸੀਗੇ ਕਿ ਰੋਕ ਲਓ, ਮੈਂ ਗੱਡੀ ਰੋਕ ਲਈ ਮੈਂ ਤਾਂ।
ਰੋਂਗ ਸਾਈਡ ਆਏ ਭਾਈ ਸਾਹਿਬ। ਸਰ, ਰੋਂਗ ਆ ਰਹੇ ਸੀ?
ਉਹ ਨਹੀਂ ਸਰ, ਮੈਂ ਘੁਮਾ ਕੇ ਆ ਰਿਹਾ ਸੀਗਾ।
ਇਹ ਰੋਂਗ ਸਾਈਡ ਹੀ ਬੇਟਾ। ਅੱਗੇ ਮੈਡਮ, ਤੁਸੀਂ ਰੋਂਗ ਆ ਰਹੇ ਸੀਗੇ, ਡਰ ਨਹੀਂ ਲੱਗਦਾ?
ਹੈ?
ਡਰ ਨਹੀਂ ਲੱਗਦਾ ਰੋਂਗ ਆ ਰਹੇ ਸੀਗੇ, ਜੇ ਐਕਸੀਡੈਂਟ ਹੋ ਗਿਆ?
ਨਹੀਂ, ਸਾਨੂੰ ਨਹੀਂ ਪਤਾ ਰੋਂਗ ਸਾਈਡ ਹੈ।
ਇੱਕ ਤਾਂ ਸਰ ਮਤਲਬ ਕਿ ਰਸ਼ ਬਹੁਤ ਹੈ, ਉਹ ਦੂਜੀ ਵਾਰ ਵੇਖਿਆ ਵੀ ਕੋਈ ਟਰਨ ਵਰਗੇ ਹੈ ਨਾ, ਦੇਖੋ ਪ੍ਰੋਪਰ ਫਾਈਲ ਆਇਆ ਉੱਪਰ ਘੁੰਮਣਾ ਘੁੰਮ ਕੇ ਆਉਣਾ ਪੈਂਦਾ, ਕੋਈ ਕੱਟ ਹੈ ਨਹੀਂਗਾ ਦੇਖਿਆ ਵੈਸੇ ਤੁਸੀਂ ਇਹ ਵੀ ਦੇਖੋ ਸਰ।
ਕਿਤੇ ਨਾ ਕਿਤੇ ਰੋਂਗ ਨਹੀਂ ਆਣਾ ਚਾਹੀਦਾ ਕਿਉਂਕਿ ਕਾਫੀ ਅ, ਦਿੱਕਤ ਅਗਰ ਹੋ
ਬੇਟਾ, ਮੈਂ ਸਮਝ ਗਿਆ ਤੇਰੀ ਗੱਲ, ਪਰ ਹੁਣ ਕੀ ਕਰਾਂ, ਮਜਬੂਰੀ ਹੈ।
ਪਤਾ ਕੀ ਹੈ ਜੀ, ਮੇਰੇ ਕੋਲ ਜਾਣਾ ਸੀਗਾ ਜਲਦੀ ਕਿਤੇ ਡਾਕਟਰ ਕੋਲ, ਤਾਂ ਕਰਕੇ।
ਮੰਨਦੇ ਹੋ ਨਾ ਅੰਕਲ ਰੋਂਗ ਹੋ? ਜੇ ਕੋਈ ਹੋਣ ਦੇ ਬਾਵਜੂਦ ਵੀ ਤੁਸੀਂ ਰੋਂਗ ਜਾ ਰਹੇ ਹੋ?
नहीं, मैं फिर इधर घूम जाऊंगा ना, फिर रास्ता कोई हैगा नहीं फिर। ये तो कानून के ऊपर है ना, जैसा कानून करेगा वैसे चलेंगे।
ਤਾਂ ਸਿੱਧੇ ਤੌਰ ਤੇ ਉੱਥੇ ਬੋਰਡ ਲਗਾਇਆ ਗਿਆ ਕਿ ਰੋਂਗ ਨਹੀਂ ਆਣਾ, ਆਪਾਂ ਨਹੀਂ ਦੇਖਿਆ।
ਸਰ, ਹੁਣ ਮੈਂ ਦੇਖਿਆ ਜੀ ਗੂਗਲ ਮੈਪ ਹੀ, ਮੈਂ ਹੁਣ ਗੂਗਲ ਮੈਪ ਲਾਈ ਸੀ ਲੋਕੇਸ਼ਨ, ਗੂਗਲ ਮੈਪ ਨੇ ਇੱਧਰ ਨੂੰ ਦਿਖਾਇਆ ਜੀ।
ਗੂਗਲ ਮੈਪ ਚਲਦੀ ਪਈ ਸੀ।
ਹਾਂਜੀ।
ਰੋਂਗ ਪਾਰਕਿੰਗ ਦੇ ਰੋਂਗ ਸਾਈਡ ਦੇ ਵੀ ਰੋਂਗ ਸਾਈਡ ਨਾ ਜਾਓ, ਰੋਂਗ ਸਾਈਡ ਨਾ ਆਓ। ਸਾਡੇ ਸਾਹਿਬ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ, ਠੀਕ ਹੈ ਜੀ। ਉਹ ਕਹਿੰਦੇ ਵੀ ਇਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਅ ਕੀਤਾ ਜਾਵੇ।
ਕੀ ਨਾਮ ਹੈ ਜੀ?
ਸ਼ਿਵਮ।
ਹਾਂਜੀ?
ਸ਼ਿਵਮ।
ਵਾਪਸ ਆ ਰਹੇ, ਰੋਂਗ ਜਾ ਰਹੇ ਹੋ, ਕੀ ਲੱਗਿਆ ਨਹੀਂ ਬੋਰਡ ਨਹੀਂ ਲੱਗਿਆ ਹੋਇਆ?
ਸਰ ਦੇਖਿਆ
ਨਜ਼ਰ ਆ ਰਿਹਾ ਸੀ।
ਕਾਰ ਰੋਕੀ ਹੈ ਇਹਨਾਂ ਦੀ, ਰੋਂਗ ਸਾਈਡ ਆਏ ਆ, ਆਰਸੀ ਨਹੀਂ, ਲਾਇਸੈਂਸ ਨਹੀਂ, ਹੁਣ ਗੱਲ ਕਰਾ ਰਹੇ ਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ। Ludhiana ਆਤਮ ਪਾਰਕ ਚੌਕੀ ਦੇ ਬਿਲਕੁਲ ਆਪੋਜ਼ਿਟ। ਦੱਸ ਦਈਏ ਕਿ ਦੀਵੇ ਤਲੇ ਅੰਧੇਰੇ ਵਾਲੀ ਗੱਲ ਜਿਹੜੀ ਆ ਸੱਚ ਹੁੰਦੀ ਹੈ ਨਜ਼ਰ ਆਉਂਦੀ ਹੈ, ਕਿਉਂਕਿ ਸਾਹਮਣੇ ਇੱਕ ਪਾਸੇ ਆਤਮ ਪਾਰਕ ਚੌਕੀ ਹੈ ਤੇ ਉਸ ਦੇ ਆਪੋਜ਼ਿਟ ਜਿਹੜਾ ਪੁਲ ਹੈਗਾ ਵਾ, ਉਸ ਪੁਲ ਨੂੰ ਰੋਂਗ ਸਾਈਡ ਤੋਂ ਕਿਸ ਤਰੀਕੇ ਲੋਕ ਜਾ ਰਹੇ ਨੇ, ਸੋ ਉਹਨਾਂ ਵੱਲੋਂ ਸਿੱਧੇ ਤੌਰ ਤੇ ਜਿਹੜੀ ਆ ਜਾਨ ਆਪਣੀ ਜੋਖਮ ਦੇ ਵਿੱਚ ਪਾਈ ਜਾ ਰਹੀ ਹੈ। ਇੱਥੋਂ ਫੁੱਲ ਸਪੀਡ ਦੇ ਵਿੱਚ ਲੋਕ ਜਿਹੜੇ ਨੇ ਆਂਦੇ ਹੋਏ ਨਜ਼ਰ ਆਉਂਦੇ ਨੇ। ਤਸਵੀਰਾਂ ਅ, ਤੁਸੀਂ ਸਿੱਧੀ ਤੌਰ ਤੇ ਦੇਖ ਸਕਦੇ ਹੋ ਕਿ ਲੋਕ ਕਿਸ ਤਰੀਕੇ ਰੋਂਗ ਆਉਂਦੇ ਨੇ। ਸੋ ਉਸ ਤੋਂ ਬਾਅਦ ਇਹਨਾਂ ਵੱਲੋਂ ਰੋਂਗ ਆ ਕੇ ਇਸ ਪੁਲ ਦੇ ਉੱਤੇ ਜਿਹੜਾ ਉਹ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਵੱਲੋਂ ਜਿੱਦਾਂ ਅ, ਸਮਰਾਲਾ ਚੌਕ ਵੱਲ ਨੂੰ ਜਾਇਆ ਜਾਂਦਾ। ਦੱਸਦੇ ਅ, ਸਮਰਾਲਾ ਚੌਕ ਵੱਲ ਤੋਂ ਆਉਣ ਵਾਲੇ ਲੋਕ ਜਿਹੜੇ ਰੋਂਗ ਆਉਂਦੇ ਨੇ, ਸੋ ਉਹਨਾਂ ਵੱਲੋਂ ਜਿਹੜੀ ਹੈ ਅ, ਸਿੱਧੇ ਤੌਰ ਤੇ ਉਲੰਘਣਾ ਜਿਹੜੀ ਕੀਤੀ ਜਾਂਦੀ ਹੈ। ਬਾਈ, ਨਾਮ ਕੀ ਹੈ ਤੁਹਾਡਾ?
ਵਿਪਨ ਕੁਮਾਰ ਹੈ ਜੀ ਮੇਰਾ ਨਾਮ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਲੋਕੀ ਕਿਹੜੇ ਇੰਨੇ ਪੜ੍ਹੇ ਲਿਖੇ ਆ, ਅੜੀਆੜੀ ਜਨਤਾ, ਉਹ ਪਤਾ ਕੀ ਕਹਿੰਦੇ ਵੀ ਪੁਲਿਸ ਵਾਲੇ ਕੀ ਕਰ ਲਊਗੇ? ਕਹਿੰਦੇ ਕੁਛ ਨਹੀਂ ਕਰ ਲਊ, ਐਮਐਲਏ ਦਾ ਟੈਲੀਫੋਨ ਕਰਾ ਦੇਵਾਂ।
ਸੋ ਦੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਜਦੋਂ ਪੁਲਿਸ ਨੂੰ ਦੇਖਦੇ ਲੋਕ ਤਾਂ ਉਹਨਾਂ ਵੱਲੋਂ ਸਿੱਧੇ ਤੌਰ ਤੇ ਜਿਹੜਾ ਉਹ ਕ੍ਰੋਸ ਹੁੰਦੇ ਨਜ਼ਰ ਆ ਰਹੇ ਨੇ। ਕੀ ਨਾਮ ਕੀ ਹੈਗਾ ਤੁਹਾਡਾ?
राम निरंजन गुप्ता।
ਵਾਪਸ ਜਾ ਰਹੇ ਹੋ, ਰਿਟਰਨ ਜਾ ਰਹੇ ਹੋ, ਰੋਂਗ ਜਾ ਰਹੇ ਹੋ?
आते जा रहे हैं।
ਬਿਲਕੁਲ, ਸੋ ਗੱਲਬਾਤ ਵੀ ਕਰ ਲੈਂਦੇ ਹਾਂ, ਸਾਡੇ ਨਾਲ ਵੀਰ ਮੌਜੂਦ ਹੈ, ਅ, ਸੋ ਗੱਲਬਾਤ ਕਰਦੇ ਹਾਂ। ਸਰ, ਕੀ ਹੋਇਆ?
ਮੈਂ ਤਾਂ ਆ ਰਿਹਾ ਸੀਗਾ, ਭਾਈ ਕਹਿ ਰਹੇ ਸੀਗੇ ਕਿ ਰੋਕ ਲਓ, ਮੈਂ ਗੱਡੀ ਰੋਕ ਲਈ ਮੈਂ ਤਾਂ।
ਸਰ, ਰੋਂਗ ਆ ਰਹੇ ਸੀ?
ਉਹ ਨਹੀਂ ਸਰ, ਮੈਂ ਘੁਮਾ ਕੇ ਆ ਰਿਹਾ ਸੀਗਾ।
ਇਹ ਰੋਂਗ ਸਾਈਡ ਹੀ ਬੇਟਾ।
ਅੱਗੇ ਇੱਕ ਪਾਸੇ ਉਹ ਬੋਰਡ ਲੱਗਾ ਹੋਇਆ, ਸਪੈਸ਼ਲ ਏਡੀਸੀਪੀ ਸਾਹਿਬ ਵੱਲੋਂ ਬੋਰਡ ਜਿਹੜਾ ਲਗਾਇਆ ਗਿਆ ਕਿ ਲੋਕ ਇੱਥੇ ਰੋਂਗ ਨਾ ਆਣ, ਕਿਉਂਕਿ ਇਹਦੇ ਵਿੱਚ ਤੁਹਾਨੂੰ ਖਤਰਾ ਨਹੀਂ ਹੈਗਾ?
ਹੈਗਾ, ਖਤਰਾ ਤਾਂ ਹੈਗਾ। ਕੋਈ ਨਾ ਭਾਈ, ਆਪਾਂ ਗਾਂਹ ਨੂੰ ਚੱਲ ਜਾਂਦੇ ਆ।
ਮੰਨਦੇ ਹੋ ਗਲਤੀ ਹੈਗੀ?
ਹਾਂਜੀ, ਕਹਿ ਵੀ ਸਕਦੇ ਹੈਗੇ ਭਾਈ, ਗਲਤੀ ਤਾਂ ਹੈ ਵੈਸੇ।
ਮੰਨਦੇ ਤਾਂ ਹੈਗੇ ਹੋ ਨਾ ਗਲਤੀ ਹੈ?
ਹਾਂਜੀ, ਪਰ ਦੇਖਿਆ ਵੇ ਸਰ, ਮਤਲਬ ਕਿ ਪੂਰਾ ਸਾਨੂੰ ਟਰਨ ਓਵਰ ਘੁੰਮ ਕੇ ਆਉਣਾ ਪੈਂਦਾ ਨਾ।
ਹਾਂ ਬਿਲ ਕੀ ਕਹਿਣਾ ਚਾਹੋਗੇ, ਇਹਦੇ ਵਿੱਚ ਕਿਹਦੀ ਗਲਤੀ ਹੈ, ਕਿਉਂ ਟਰਨਓਵਰ ਘੁੰਮਣਾ ਪੈਂਦਾ, ਕਾਰਨ?
ਇੱਕ ਤਾਂ ਸਰ ਮਤਲਬ ਕਿ ਰਸ਼ ਬਹੁਤ ਹੈ, ਉਹ ਦੂਜੀ ਗੱਲ ਵੇਖਿਆ ਵੀ ਕੋਈ ਟਰਨ ਓਵਰ ਅੱਗੇ ਹੈ ਨਹੀਂ ਨਾ। ਦੇਖੋ, ਪ੍ਰੋਪਰ ਫਾਈਲ ਆਇਆ ਓਵਰ ਘੁੰਮਣਾ ਘੁੰਮ ਕੇ ਆਉਣਾ ਪੈਂਦਾ, ਕੋਈ ਕੱਟ ਹੈ ਨਹੀਂਗਾ ਦੇਖਿਆ ਵੈਸੇ ਤੁਸੀਂ ਇਹ ਵੀ ਦੇਖੋ ਸਰ।
ਜੀ। ਤੇ ਪਰ ਇੱਕ ਪਾਸੇ ਰੋਂਗ ਜਦੋਂ ਆਉਂਗੇ ਤੇ ਅ, ਗੱਡੀ ਨੂੰ ਵੀ ਸੱਟ ਪਿੱਟ ਲੱਗ ਸਕਦੀ ਹੈ, ਤੁਹਾਨੂੰ ਵੀ ਲੱਗ ਸਕਦੀ ਹੈ, ਕਿਉਂਕਿ ਅੱਗੇ on the road main highway ਹੈ।
ਹਾਂਜੀ ਹਾਂਜੀ, ਇਹ ਤਾਂ ਐਗਰੀ ਮੈਂ ਕਰ ਰਿਹਾ ਤੁਹਾਡੇ ਨਾਲ ਭਾਈ।
ਮੰਨਦੇ ਹੋ?
ਹਾਂਜੀ ਹਾਂਜੀ।
ਬਿਲਕੁਲ। ਸੋ ਨੌਜਵਾਨ ਦੇਖ ਸਕਦੇ ਹੋ ਕਿ ਮੰਨ ਵੀ ਗਿਆ, ਉਹਦੇ ਵੱਲੋਂ ਸਿੱਧੇ ਤੌਰ ਤੇ ਗੱਲ ਕਹੀ ਜਾ ਰਹੀ ਹੈ ਕਿ ਰੋਂਗ ਆਣਾ ਪੈਂਦਾ। ਅ, ਸੋ ਰੋਂਗ ਕਿਤੇ ਨਾ ਕਿਤੇ ਗਲਤ ਹੈ। ਲੋਕਾਂ ਦਾ ਰਸ਼ ਜਿਹੜਾ ਸਿੱਧੇ ਤੌਰ ਤੇ ਨਜ਼ਰ ਆ ਰਿਹਾ ਕਿ ਲੋਕ ਕਿਸ ਤਰੀਕੇ ਆਉਂਦੇ ਨੇ, ਉਸ ਤੋਂ ਬਾਅਦ ਜਿਹੜੇ ਰੋਂਗ ਆਉਣ ਵਾਲੇ ਲੋਕ ਨੇ, ਅਗਰ ਅੱਗੇ ਪੁਲਿਸ ਨਾ ਖੜੀ ਹੋਵੇ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਜਿਹੜੀ ਹੈ ਉਲੰਘਣਾ ਜਿਹੜੀ ਹੈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਨੌਜਵਾਨ ਵੀਰਾਂ ਦੀ ਅਗਰ ਗੱਲ ਕਰੀਏ, ਗੱਡੀ ਮੋਟਰਸਾਈਕਲ ਵਹੀਕਲਾਂ ਦੀ ਗੱਲ ਕਰੀਏ ਤੇ ਉਹ ਕਿਸ ਤਰੀਕੇ ਰੋਂਗ ਨਜ਼ਰ ਆ ਰਹੇ ਨੇ। ਸੋ ਅੰਕਲ ਵੀ ਰੋਂਗ ਆ ਗਏ, ਦੇਖ ਸਕਦੇ ਹੋ ਕਿ ਅੱਗੇ ਅੰਕਲ ਰੋਂਗ ਆਏ ਸੀ, ਕਿ ਕੀ ਗੱਲ, ਉੱਪਰ ਜਾਣਾ ਸੀਗਾ ਉੱਪਰ?
ਉਹ ਭਰਾ ਜੀ, ਕਿਸੇ ਡੈਥ ਹੋ ਗਈ ਸੀ, ਉੱਥੇ ਆਏ ਸੀ ਸੰਸਕਾਰ ਤੇ, ਪੁਲ ਚੜ੍ਹਨਾ ਸੀਗਾ, ਹੋਰ ਸਾਡੇ ਕੋਲ ਉਧਰੋਂ ਰਾਹ ਕੋਈ ਨਹੀਂ ਹੈਗਾ।
ਜੀ, ਪਰ ਅੰਕਲ ਜੀ, ਕਿਤੇ ਨਾ ਕਿਤੇ ਰੋਂਗ ਨਹੀਂ ਆਣਾ ਚਾਹੀਦਾ, ਕਿਉਂਕਿ ਕਾਫੀ ਅ, ਦਿੱਕਤ ਅਗਰ ਹੋ ਸਕਦੀ।
ਬੇਟਾ, ਮੈਂ ਸਮਝ ਗਿਆ ਤੇਰੀ ਗੱਲ, ਪਰ ਹੁਣ ਕੀ ਕਰਾਂ, ਮਜਬੂਰੀ ਹੈ।
ਬਿਲਕੁਲ। ਸੋ ਦੱਸ ਦਈਏ ਕਿ ਐਮਰਜੈਂਸੀ ਦੇ ਵਿੱਚ ਵੀ ਜਿਹੜੇ ਕੁਝ ਲੋਕ ਰੋਂਗ ਆ ਰਹੇ ਸੀਗੇ, ਪਰ ਕਿਤੇ ਨਾ ਕਿਤੇ ਅ, ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਅੱਗੇ ਪੁਲਿਸ ਖੜੀ ਹੋਈ ਹੈ, ਗੱਡੀਆਂ ਖੜੀਆਂ ਨੇ, ਫਿਰ ਵੀ ਅ, ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕ ਜਿਹੜੇ ਨੇ ਅ, ਸਿੱਧਾ ਆਣਾ ਜਾਣਾ ਜਿਹੜਾ ਲੱਗਿਆ ਹੋਇਆ ਹੈ। ਇੱਕ ਪਾਸੇ ਲੋਕ ਸਿੱਧੇ ਤੌਰ ਤੇ ਜਾ ਰਹੇ ਨੇ ਤੇ ਦੂਜੇ ਪਾਸੇ ਲੋਕ ਸਿੱਧੇ ਰੋਂਗ ਨਜ਼ਰ ਆ ਰਹੇ ਨੇ। ਲੋਕ ਉਹਨਾਂ ਵੱਲੋਂ ਅ, ਸਿੱਧੇ ਤੌਰ ਤੇ ਮੋਟਰਸਾਈਕਲ ਰੋਂਗ ਲੈ ਕੇ ਆ ਰਹੇ ਨੇ। ਇੱਕ ਪਾਸੇ ਸਿੱਧੇ ਤੌਰ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇੱਕ ਬੋਰਡ ਜਿਹੜਾ ਲਗਾਇਆ ਗਿਆ ਵਾ ਕਿ ਰੋਂਗ ਆਣਾ ਜਿਹੜਾ ਮਨਾ ਵਾ, ਜਿਹੜੇ ਰੋਂਗ ਰੋਂਗ ਆਣਗੇ ਉਹਨਾਂ ਦੇ ਉੱਤੇ ਅ, ਜਿਹੜੀ ਕਾਰਵਾਈ ਕੀਤੀ ਜਾਊਗੀ, ਚਲਾਨ ਕੀਤੇ ਜਾਣਗੇ। ਫਿਰ ਵੀ ਲੋਕਾਂ ਦੇ ਵਿੱਚ ਜਿਹੜਾ ਡਰ ਹੈ ਉਹ ਕਿਤੇ ਨਾ ਕਿਤੇ ਨਹੀਂ ਦੇਖਣ ਨੂੰ ਮਿਲ ਰਿਹਾ। ਪਰ ਕੁਝ ਲੋਕ ਇੱਥੇ ਮੌਜੂਦ ਸੀਗੇ ਜਿਨ੍ਹਾਂ ਨਾਲ ਗੱਲ ਕੀਤੀ ਤਾਂ ਉਹ ਨੌਜਵਾਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਕਿਤੇ ਨਾ ਕਿਤੇ ਰੋਂਗ ਆਣਾ ਜਿਹੜਾ ਗਲਤ ਵੀ ਹੈਗਾ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰੀਏ, ਅਗਰ ਲੁਧਿਆਣੇ ਦੇ ਸਮਾਰਟ ਦੀ ਗੱਲ ਕਰੀਏ ਤੇ smart city Ludhiana, smart city Ludhiana ਦੇ ਵਿੱਚ ਸਮਾਰਟ ਕੈਮਰੇ ਵੀ ਲੱਗੇ ਹੋਏ ਨੇ। ਕਈ ਥਾਵਾਂ ਦੇ ਉੱਤੇ, ਲੁਧਿਆਣਾ ਦੇ ਕਈ ਚੌਕਾਂ ਦੇ ਉੱਤੇ ਸਮਾਰਟ ਕੈਮਰੇ ਵੀ ਲੱਗੇ ਹੋਏ ਨੇ। ਪਰ ਉਸ ਤੋਂ ਬਾਅਦ ਸਮਾਰਟ ਕੈਮਰਿਆਂ ਦੀ ਗੱਲ ਕਰੀਏ ਤੇ ਅਗਰ ਲੁਧਿਆਣੇ ਦੇ ਥਾਂ ਦੀ ਗੱਲ ਕਰੀਏ, ਆਪੋਜ਼ਿਟ ਆਤਮ ਪਾਰਕ ਦੇ ਆਪੋਜ਼ਿਟ ਦੀ ਗੱਲ ਕਰੀਏ ਤੇ ਇਸ ਥਾਂ ਦੇ ਉੱਤੇ ਕੋਈ ਵੀ ਜਿਹੜਾ ਸਮਾਰਟ ਕੈਮਰਾ ਚਾਰੋਂ ਪਾਸੇ ਨਜ਼ਰ ਨਹੀਂ ਆ ਰਿਹਾ, ਜਿਸ ਥਾਂ ਦੇ ਉੱਤੇ ਅਗਰ ਲੋਕ ਆਉਣ ਤੇ ਉਹਨਾਂ ਦਾ ਜਿਹੜਾ ਚਲਾਨ ਹੋ ਸਕੇ ਤੇ ਉਹ ਅਵੇਅਰ ਹੋ ਸਕਣ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਨੂੰ ਜਿਹੜੀ ਲਗਾਤਾਰ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾਂਦੀ ਹੈ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਹੈ। ਪਰ ਇੱਕ ਐਂਬੂਲੈਂਸ ਜਿਹੜੀ ਹੈ ਉਹ ਵੀ ਦੇਖ ਸਕਦੇ ਹੋ, ਉਹ ਵੀ ਜਿਹੜੀ ਰੋਂਗ ਆ ਰਹੀ ਹੈ। ਪਰ ਕੀ ਜਿਹੜਾ ਕਾਰਨ ਹੈ ਹੋ ਸਕਦਾ ਹੈ ਕਿ ਰੋਂਗ ਦਾ, ਕਿਉਂਕਿ ਇੱਕ ਪਾਸੇ ਐਂਬੂਲੈਂਸ ਐਮਰਜੈਂਸੀ ਸੁਵਿਧਾ ਤੇ ਉਹ ਵੀ ਜਿਹੜੀ ਰੋਂਗ ਆ ਰਹੀ ਹੈ, ਪਰ ਉਹਦੇ ਪਿੱਛੇ ਦੀ ਅਗਰ ਗੱਲ ਕਰੀਏ ਤੇ ਪਿੱਛੇ ਵੀ ਗੱਡੀਆਂ ਜਿਹੜੀਆਂ ਰੋਂਗ ਆ ਰਹੀਆਂ ਨੇ। ਪਰ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਰੋਂਗ ਲੋਕ ਕਿਉਂ ਆ ਰਹੇ ਨੇ, ਕਿਉਂਕਿ ਇੱਕ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਜਿਹੜਾ। ਸੋ ਤਸਵੀਰਾਂ ਜਿਹੜੀਆਂ ਸਿੱਧੀਆਂ ਦੇਖੀਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਅਗਰ ਪੁਲਿਸ ਵੱਲੋਂ ਰੋਕਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪਿੱਛੇ ਵੀ ਜਿਹੜਾ ਦੇਖਿਆ ਨਹੀਂ ਜਾਂਦਾ। ਸੋ ਨੌਜਵਾਨਾਂ ਨੂੰ ਵੀ ਜਿਹੜੀ ਹੈ ਸੱਟ ਮਾਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ। ਹਲੋ, ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਮੋੜਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਲੁਧਿਆਣੇ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਦੀਵੇ ਤਲੇ ਅੰਧੇਰੇ ਵਾਲੀ ਗੱਲ ਜਿਹੜੀ ਹੈ ਦੇਖ ਸਕਦੇ ਹੋ ਕਿ ਸੱਚ ਹੁੰਦੀ ਇੱਕ ਪਾਸੇ ਨਜ਼ਰ ਆ ਰਹੀ ਹੈ। ਸੋ ਪੁਲਿਸ ਵੱਲੋਂ ਰੋਕਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਬੇਖੌਫ ਜਿਹੜਾ ਨੌਜਵਾਨ ਹੈ ਗੱਡੀ ਦੇ ਵਿੱਚ, ਉਹਦੇ ਵੱਲੋਂ ਬੈਕ ਗੱਡੀ ਕਿਸ ਤਰੀਕੇ ਕੀਤੀ ਜਾਂਦੀ ਹੈ ਕਿ ਗੱਡੀ ਸਿੱਧੀ ਜਾ ਕੇ ਜਿਹੜੀ ਹੈ ਕੰਧ ਨਾਲ ਟਕਰਾ ਜਾਂਦੀ ਹੈ। ਸੋ ਪਿੱਛੇ ਮੁਲਾਜ਼ਮਾਂ ਦੀ ਵੀ ਜਿਹੜੀ ਗੱਡੀ ਹੈ ਉਹ ਦੇਖ ਸਕਦੇ ਹੋ ਕਿ ਆ ਰਹੀ ਹੈ। ਸੋ ਅੱਗੇ ਨੌਜਵਾਨ ਵੀਰ ਜਿਹੜਾ ਆਂਦਾ ਹੁੰਦਾ, ਸੋ ਗੱਡੀ ਇੱਕਦਮ ਉਹਦੇ ਵੱਲੋਂ ਪਿੱਛੇ ਕੀਤੀ ਜਾਂਦੀ ਹੈ। ਬ੍ਰਦਰ, ਹੋਇਆ ਕੀ ਸੀਗਾ?
ਸਰ, ਮੈਂ ਘਬਰਾ ਗਿਆ ਸੀਗਾ ਜੀ।
ਕਿਉਂ ਘਬਰਾ ਕਿਉਂ ਗਏ ਸੀਗੇ?
ਸਰ, ਹੁਣ ਮੈਂ ਦੇਖ ਕੇ ਜੀ ਗੂਗਲ ਮੈਪ ਹੀ ਮੈਂ ਹੁਣ ਗੂਗਲ ਮੈਪ ਲਾਈ ਸੀ ਲੋਕੇਸ਼ਨ, ਗੂਗਲ ਮੈਪ ਨੇ ਇੱਧਰ ਨੂੰ ਦਿਖਾਇਆ ਜੀ।
ਜੀ, ਮਤਲਬ ਗੂਗਲ ਮੈਪ ਚੱਲਦੀ ਪਈ ਸੀ ਤੁਹਾਡੀ?
ਹਾਂਜੀ।
ਦਿਖਾਓ। ਤੇ ਤੁਸੀਂ ਰੋਂਗ ਆ ਰਹੇ ਸੀਗੇ, ਰੋਂਗ ਨਹੀਂ ਹੈਗਾ?
ਹਾਂਜੀ।
ਇਹ ਰੋਂਗ ਨਹੀਂ ਹੈਗਾ?
ਸਰ, ਗੂਗਲ ਮੈਪ ਦੇ ਥਰੂ ਆ ਰਹੀ, ਰੋਂਗ ਤਾਂ ਹੈਗਾ ਜੀ, ਮੰਨਦੇ ਰੋਂਗ ਆ ਜੀ, ਮੰਨਦੇ ਆ ਰੋਂਗ ਆ ਜੀ।
ਇਹ ਰੋਂਗ ਹੈਗਾ ਕਿ ਨਹੀਂ ਹੈਗਾ? ਕਿੰਨਾ ਪਿੱਛੇ ਤੁਸੀਂ ਬੇਖੌਫ ਪਿੱਛੇ ਕਰੀ ਜਾ ਰਹੇ ਹੋ ਗੱਡੀ, ਜੇ ਪਿੱਛੇ ਸੱਟ ਪਿੱਟ ਕਿਸੇ ਤੇ ਲੱਗ ਜਾਵੇ ਉਹਦਾ ਜ਼ਿੰਮੇਵਾਰ ਕੌਣ ਹੈਗਾ?
ਉਹ ਮੈਂ ਉਹ ਗਲਤੀ ਹੈ ਜੀ ਮੇਰੀ, ਗਲਤੀ ਹੈ ਜੀ ਮੇਰੀ।
ਜੀ ਪੁਲਿਸ ਵੱਲੋਂ ਹੱਥ ਦਿੱਤਾ ਜਾ ਰਿਹਾ, ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫਿਰ ਵੀ ਡਰ ਨਹੀਂ ਕੋਈ?
ਨਹੀਂ, ਡਰ ਹੈਗਾ ਜੀ।
ਮੰਨਦੇ ਹੋ?
ਹਾਂਜੀ।
ਚਲੋ ਫਿਰ। ਸੋ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਇੱਕ ਪਾਸੇ ਸਰ ਤੁਸੀਂ ਖੜੇ ਹੋ ਤੇ ਦੂਜੇ ਪਾਸੇ ਗੱਡੀਆਂ ਬੇਖੌਫ ਜਿਹੜੀ ਰੋਂਗ ਆ ਰਹੀਆਂ ਨੇ ਤੇ ਜਿਨ੍ਹਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਦੇ ਵੱਲੋਂ ਸਿੱਧੇ ਤੌਰ ਤੇ ਗੱਡੀ ਪਿੱਛੇ ਕੀਤੀ ਜਾ ਰਹੀ ਹੈ।
ਇਹ ਜੀ ਹੁਣ ਡਰ ਕੇ ਭੱਜੇ, ਜਦੋਂ ਦੇਖ ਲੈਂਦੇ ਆ ਵੀ ਸਾਹਮਣੇ ਖੜਾ ਵਾ, ਫਿਰ ਇਹ ਭੱਜਦੇ ਆ ਪਿੱਛੇ ਨੂੰ। ਭੱਜਣ ਨਾਲ ਜੋ ਕਿ ਐਕਸੀਡੈਂਟ ਹੋਣ ਦਾ ਡਰ ਹੁੰਦਾ। ਔਰ ਇਹਨਾਂ ਨੂੰ ਪਹਿਲਾਂ ਹੀ ਦੱਸਿਆ ਗਿਆ ਹੋਇਆ ਵੀ ਇੱਥੇ ਰੋਂਗ ਸਾਈਡ ਦੇ ਬੋਰਡ ਲੱਗੇ ਹੋਏ ਆ ਵੀ ਤੁਸੀਂ ਉੱਧਰ ਨੂੰ ਜਾਓ, ਇੱਧਰ ਨੂੰ ਨਹੀਂ ਆਉਣਾ। ਪਰ ਇਹ ਲੋਕ ਦੇਖ ਲੈਂਦੇ ਵੀ ਸਾਹਮਣੇ ਦੇ ਖੜਾ ਤਾਂ ਨਹੀਂ ਕੋਈ, ਜਦੋਂ ਖੜਾ ਦੇਖ ਲੈਂਦੇ ਆ ਫਿਰ ਬੈਕ ਪਿੱਛੇ ਨੂੰ ਤੇਜ਼ ਭਜਾਉਂਦੇ ਆ, ਜਿਹਦੇ ਕਾਰਨ ਐਕਸੀਡੈਂਟ ਹੋਣ ਦਾ ਡਰ ਹੁੰਦਾ। ਹੁਣ ਇਹਨਾਂ ਦਾ ਚਲਾਨ ਕੀਤਾ ਜਾਊਗਾ। ਸਰ, ਲਿਆਓ ਜੀ ਕਾਗਜ਼।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ, ਦੇਖ ਸਕਦੇ ਹੋ ਕਿ ਗੱਡੀ ਨੂੰ ਜਿਹੜਾ ਕਿਸ ਤਰੀਕੇ ਪੁਲਿਸ ਵੱਲੋਂ ਰੋਕੀ ਜਾਂਦੀ ਹੈ। ਪਰ ਤਸਵੀਰਾਂ ਇੱਕ ਤੁਹਾਡੇ ਨਾਲ ਹੋਰ ਸਾਂਝਾ ਕਰਾਵਾਂਗੇ। ਇਹ ਉਹ ਸੜਕ ਹੈ ਜਿਸ ਸੜਕ ਦੇ ਵਿੱਚ ਮੌਜੂਦ ਆ ਆਤਮ ਪਾਰਕ ਚੌਕੀ ਦੇ ਬਿਲਕੁਲ ਆਪੋਜ਼ਿਟ ਅਸੀਂ ਖੜੇ ਹਾਂ, ਜਿਸ ਥਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਇੱਕ ਪਾਸੇ ਬੋਰਡ ਜਿਹੜਾ ਹੈ ਕਿਸ ਤਰੀਕੇ ਉੱਪਰ ਲੱਗਿਆ ਹੋਇਆ, ਜਿਹਦੇ ਵਿੱਚ ਸਿੱਧਾ ਰੋਂਗ ਸਾਈਡ ਆਉਣ ਵਾਸਤੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਿਹੜਾ ਏਡੀਸੀਪੀ ਵੱਲੋਂ ਹੁਕਮ ਦਿੱਤੇ ਗਏ ਨੇ ਕਿ ਰੋਂਗ ਸਾਈਡ ਜਿਹੜਾ ਨਹੀਂ ਆਣਾ। ਸਪੈਸ਼ਲ ਬੋਰਡ ਜਿਹੜਾ ਉਹ ਸੌ ਮੀਟਰ ਦੀ ਦੂਰੀ ਦੇ ਉੱਤੇ ਲਗਾਇਆ ਗਿਆ ਕਿ ਰੋਂਗ ਸਾਈਡ ਆਉਣ ਵਾਲਿਆਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਸੋ ਲੋਕ ਜਿਹੜੇ ਨੇ ਫਿਰ ਵੀ ਹਟਣ ਨੂੰ ਤਿਆਰ ਨਹੀਂ, ਲੋਕ ਫਿਰ ਵੀ ਰੋਂਗ ਆ ਰਹੇ ਨੇ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨਜ਼ਰ ਆ ਰਹੇ ਨੇ। ਇਸ ਏਰੀਆ ਦੇ ਵਿੱਚ ਮੌਜੂਦ ਆ, ਜਿਸ ਏਰੀਆ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਸੋ ਜਿਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਰੋਂਗ ਆਉਂਦੇ ਨੇ ਲੋਕ, ਸੋ ਉਹਨਾਂ ਵੱਲੋਂ ਇੱਕ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਰੋਕ ਟੋਕ ਕੀਤੀ ਜਾਂਦੀ ਹੈ, ਸੋ ਦੂਜੇ ਪਾਸੇ ਗੱਲਬਾਤ ਵੀ ਕਰ ਲੈਂਦੇ ਆ। ਸੋ ਗੱਲ ਵੀ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ
ਸੌਰੀ ਵੀਰੇ, ਗੱਡੀ ਰੋਂਗ ਸਾਈਡ ਆਈ ਹੈ। ਸੌਰੀ ਵੀਰੇ, ਗੱਡੀ ਰੋਂਗ ਸਾਈਡ, ਗੱਲ ਸੁਣ ਮੇਰੀ ਗੱਲ, ਗੱਡੀ ਰੋਂਗ ਸਾਈਡ ਆਈ ਹੈ, ਨਾ ਤਾਂ ਕੋਈ ਆਰਸੀ ਹੈ ਨਾ ਲਾਇਸੈਂਸ। ਸੌਰੀ, ਵਿਦਆਊਟ ਡਾਕੂਮੈਂਟ ਗੱਡੀ ਬੰਦ ਹੋਣ ਲੱਗੀ ਹੈ। ਜਾਂ ਤਾਂ ਇਹਦਾ ਕੈਸ਼ ਚਲਾਨ ਕਰਾਓ, ਇੰਨੀ ਹੈਲਪ ਕਰ ਦਿੰਦੇ ਤੁਹਾਡੀ, ਠੀਕ ਹੈ। ਇਹਨੂੰ ਪੁੱਛ ਲਓ ਵੀ ਜੇ ਕੈਸ਼ ਦੇਖਾਂਗੇ ਕਿੰਨੇ ਦਾ ਕਰਦੇ ਆ, ਸਾਡੇ ਸਾਹਿਬ ਨਾਲ ਗੱਲ ਕਰਦੇ ਆ। ਹਾਂਜੀ, ਉਹ ਕੰਮ ਕਾ ਅਸੀਂ ਚੋਰੀਆਂ ਕਰਦੇ ਆ ਯਾਰ।
ਆਹ ਦੇਖੋ ਜੀ, ਕੀ ਨਾਮ ਕੀ ਹੈਗਾ ਜੀ ਤੁਹਾਡਾ?
क्या हो गया सर?
ਕੀ ਨਾਮ ਹੈ ਜੀ?
शिवम।
ਹਾਂਜੀ, ਕਿ ਵਾਪਸ ਆ ਰਹੇ, ਰੋਂਗ ਜਾ ਰਹੇ ਹੋ?
शिवम।
ਕੀ ਲੱਗਿਆ ਨਹੀਂ ਬੋਰਡ? ਨਹੀਂ ਲੱਗਿਆ ਹੋਇਆ?
ਸਰ ਦੇਖਿਆ ਨਹੀਂ।
ਨਜ਼ਰ ਆ ਰਿਹਾ ਸੀ ਬੋਰਡ? ਬੋਰਡ ਆ ਰਿਹਾ ਨਜ਼ਰ? ਨਜ਼ਰ ਆ ਰਿਹਾ।
ਸਰ ਦੇਖਿਆ ਨਹੀਂ, ਧਿਆਨ ਨਹੀਂ ਦਿੱਤਾ।
ਰੋਂਗ ਜਾ ਰਹੇ ਹੋ ਤੇ ਰੋਂਗ ਜਾ ਰਹੇ ਹੋ। ਆਹ ਦੇਖੋ, ਨੌਜਵਾਨ ਦੀ ਮੋਟਰਸਾਈਕਲ ਬਗੈਰ high security number plate motorcycle ਜਿਹੜੀ ਹੈ ਨੌਜਵਾਨ ਦੀ, ਉਹ ਕਿਸ ਤਰੀਕੇ ਰੋਂਗ ਜਾਂਦਾ ਹੋਇਆ ਨਜ਼ਰ ਆ ਰਿਹਾ ਸੀਗਾ। ਸੋ ਜਦੋਂ ਪੁਲਿਸ ਦੇਖਦੇ ਨੇ ਕਿ ਉਹਨਾਂ ਵੱਲੋਂ ਨਾਲ ਹੀ ਪੁਲਿਸ ਦੇਖਦੇ ਸਾਰੀ ਵਾਪਸ ਜਿਹੜੀ ਹੈ, ਦੇਖ ਸਕਦੇ ਹੋ ਕਿਸ ਤਰੀਕੇ ਉਹਨਾਂ ਵੱਲੋਂ ਵਾਪਸ ਵੀ ਜਾਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇੱਕ ਗੱਲ ਵੀ ਜਿਹੜੀ ਹੋਈ ਹੈ, ਸਰ ਫੋਨ ਦੇ ਉੱਤੇ ਗੱਲ ਕਰ ਰਹੇ ਸੀਗੇ ਸਰ, ਫੋਨ ਦੇ ਉੱਤੇ ਗੱਲ ਕਰ ਰਹੇ ਸੀ
ਹਾਂਜੀ, ਐ ਨਾ ਇੱਕ ਸਿਫਾਰਸ਼ ਪਾਈ ਸੀਗੀ, ਉਹ ਕਹਿੰਦੇ ਵੀ ਇਹਨਾਂ ਦਾ ਚਲਾਨ ਤੁਸੀਂ ਨਾ ਕੈਸ਼ ਕਰ ਦਿਓ, ਵੀ ਇਹਨਾਂ ਕੋਲ ਆਰਸੀ ਲਾਇਸੈਂਸ ਹੈ ਨਹੀਂ ਗਾ।
ਜੀ। ਜੀ
ਉਹ ਹੁਣ ਇਹਨਾਂ ਦਾ ਕੈਸ਼ ਚਲਾਨ ਕਰਨ ਲੱਗੇ ਆ, ਠੀਕ ਹੈ ਜੀ।
ਬਿਲਕੁਲ। ਸੋ ਦੱਸ ਦਈਏ ਕਿ ਇੱਕ ਪਾਸੇ ਪੁਲਿਸ ਵੱਲੋਂ ਬਖੂਬੀ ਕੰਮ ਜਿਹੜਾ ਕੀਤਾ ਜਾ ਰਿਹਾ, ਉਹਨਾਂ ਵੱਲੋਂ ਚਲਾਨ ਜਿਹੜੀ ਹੈ ਕੀਤੀ ਜਾ ਰਹੀ ਹੈ, ਪਰ ਲੋਕ ਸੁਧਰਨ ਵਾਲੇ ਜਿਹੜੇ ਨਹੀਂ ਹੈਗੇ, ਕਿਉਂਕਿ ਲੋਕਾਂ ਦੇ ਵੱਲੋਂ ਦੇਖ ਸਕਦੇ ਹੋ ਪਿੱਛੇ ਕਾਫੀ ਰਸ਼ ਜਿਹੜਾ ਨਜ਼ਰ ਆ ਰਿਹਾ, ਕਿਉਂਕਿ ਅੱਗੇ ਉਹਨਾਂ ਵੱਲੋਂ ਦੇਖਿਆ ਗਿਆ ਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਖੜੇ ਹੋਏ ਨੇ, ਤਾਂ ਦੂਜੇ ਪਾਸੇ ਜਿਹੜੇ ਲੋਕ ਨੇ ਉਹ ਕਿਸ ਤਰੀਕੇ ਰੋਂਗ ਸਾਈਡ ਤੋਂ ਆ ਰਹੇ ਨੇ। ਸੋ ਉਹਨਾਂ ਨੂੰ ਆਪਣੀ ਜਿਹੜੀ ਜਾਨ ਦਾ ਡਰ ਹੈ ਬਿਲਕੁਲ ਹੀ ਨਹੀਂ ਨਜ਼ਰ ਆ ਰਿਹਾ, ਲੋਕ ਸਿੱਧੇ ਤੌਰ ਤੇ ਰੋਂਗ ਆ ਰਹੇ ਨੇ। ਇੱਕ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਿਹਾ ਗਿਆ ਵਾ ਕਿ ਰੋਂਗ ਜਿਹੜਾ ਆਣਾ ਮਨਾ ਵੈ, ਸੋ ਰੋਂਗ ਜਿਹੜਾ ਆਊਗਾ ਉਹਦੀ ਗੱਡੀ ਦਾ ਜਿਹੜਾ ਚਲਾਨ ਕੀਤਾ ਜਾਊਗਾ। ਸਪੈਸ਼ਲ ਇੱਥੇ ਬੋਰਡ ਵੀ ਲਗਾਏ ਗਏ ਨੇ, ਪਰ ਫਿਰ ਵੀ ਲੋਕ ਜਿਹੜੇ ਹਟਣ ਨੂੰ ਦੇ ਤਿਆਰ, ਲੋਕ ਫਿਰ ਵੀ ਰੋਂਗ ਜਿਹੜਾ ਇਸ ਰੋਡ ਤੋਂ ਆ ਰਹੇ ਨੇ। ਦੱਸ ਦਈਏ Ludhiana ਦੇ ਸਮਰਾਲਾ ਚੌਕ ਵੱਲ ਨੂੰ ਆਉਣ ਵਾਲੇ ਲੋਕ ਆਤਮ ਪਾਰਕ ਚੌਕੀ ਦੇ ਆਪੋਜ਼ਿਟ ਜਿਹੜਾ ਪੁਲ ਬਣਿਆ ਹੋਇਆ, ਸੋ ਉਸ ਪੁਲ ਦੇ ਉੱਤੇ ਰੋਂਗ ਚੜ੍ਹਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਇੱਕ ਪਾਸੇ ਦੀ ਅਗਰ ਗੱਲ ਕਰੀਏ ਤਾਂ ਭਾਰਤ ਨਗਰ ਚੌਕ ਦੀ ਅਗਰ ਗੱਲ ਕਰੀਏ ਤੇ ਭਾਰਤ ਨਗਰ ਚੌਕ ਵੱਲ ਨੂੰ ਜਾਣ ਵਾਲੇ ਲੋਕ ਜਿਹੜੇ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਜਿਹੜਾ ਉਹ ਰੋਂਗ ਨਜ਼ਰ ਆ ਰਹੇ ਨੇ। ਬ੍ਰਦਰ, ਕੀ ਕੁਝ ਕਹਿਣਾ ਚਾਹੋਗੇ ਹੁਣ ਤੁਸੀਂ?
ਸਰ ਕੁਛ ਨਹੀਂ, ਹੁਣ ਫਿਰ ਜਿਹੜਾ ਚਲਾਨ ਹੋਊਗਾ ਜੀ ਭਰ ਲਾਂਗੇ, ਕੋਈ ਨਾ ਜੀ।
ਮੰਨਦੇ ਹੋ ਸਰ ਰੋਂਗ ਸੀਗਾ ਇਹ, ਤੁਹਾਨੂੰ ਵੀ ਦਿੱਕਤ ਹੋ ਸਕਦੀ ਸੀਗੀ?
ਉਹ ਰੋਂਗ ਤਾਂ ਸੀਗਾ, ਬਟ ਸਰ ਗੂਗਲ ਮੈਪ ਦੇ ਥਰੂ ਫਿਰ ਉੱਧਰ ਆ ਰਿਹਾ ਸੀਗਾ, ਮੈਨੂੰ ਰਸਤੇ ਦਾ ਪਤਾ ਨਹੀਂ ਸੀਗਾ ਜੀ।
ਜੀ
ਗੂਗਲ ਮੈਪ ਤਾਂ ਬੱਸ ਸਟੈਂਡ ਵੀ ਦੱਸਦੀ, ਉੱਧਰ ਨੂੰ ਕਿਉਂ ਨਹੀਂ ਜਾ ਰਹੇ?
ਬਿਲਕੁਲ। ਸੋ ਦੱਸ ਦਈਏ ਕਿ ਲੋਕਾਂ ਵੱਲੋਂ ਸਾਫ਼ ਤੌਰ ਤੇ ਗੱਲ ਕਹੀ ਜਾ ਰਹੀ ਹੈ ਕਿ ਗੂਗਲ ਮੈਪ ਤੋਂ ਆ ਰਹੇ ਸੀਗੇ ਤੇ ਸਾਨੂੰ ਰਸਤਾ ਨਹੀਂ ਪਤਾ ਸੀਗਾ, ਅਸੀਂ ਜਿਹੜਾ ਰੋਂਗ ਆ ਗਏ। ਬਿਲਕੁਲ। ਸੋ ਗੱਲਬਾਤ ਵੀ ਕਰ ਸਕਦੇ ਹਾਂ ਕਿ ਕਿਸ ਤਰੀਕੇ ਰੋਂਗ ਜਿਹੜਾ ਲੋਕ ਆ ਰਹੇ ਨੇ। ਸੋ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਦਾ ਜਿਹੜਾ ਡਰ ਵੀ ਜਿਹੜਾ ਨਹੀਂ ਨਜ਼ਰ ਆ ਰਿਹਾ। ਮੈਡਮ, ਤੁਸੀਂ ਰੋਂਗ ਆ ਰਹੇ ਸੀਗੇ, ਡਰ ਨਹੀਂ ਲੱਗਦਾ?
ਹੈਂ?
ਡਰ ਨਹੀਂ ਲੱਗਦਾ ਰੋਂਗ ਆ ਰਹੇ ਸੀਗੇ ਜੇ ਐਕਸੀਡੈਂਟ ਹੋ ਗਿਆ?
ਨਹੀਂ, ਸਾਨੂੰ ਨਹੀਂ ਪਤਾ ਰੋਂਗ ਸਾਈਡ ਹੈ।
ਅੱਛਾ, ਤੁਹਾਨੂੰ ਪਤਾ ਹੀ ਨਹੀਂ।
ਦੇਖ ਸਕਦੇ ਹੋ, ਬਿਲਕੁਲ ਸਿੱਧੇ ਤੌਰ ਤੇ ਕਿਹਾ ਜਾਂਦਾ ਸਾਨੂੰ ਪਤਾ ਹੀ ਨਹੀਂ ਹੈਗਾ ਰੋਂਗ ਹੈ, ਕਿਉਂਕਿ ਇਸ ਤੋਂ ਪਹਿਲਾਂ ਬੋਰਡ ਲੱਗੇ ਹੋਏ ਨੇ ਵੱਡੇ ਵੱਡੇ ਪਿੱਛੇ, ਤਾਂ ਵੀ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਸਾਨੂੰ ਪਤਾ ਹੀ ਨਹੀਂ ਹੈਗਾ ਕਿ ਇਹ ਰੋਂਗ ਹੈ ਕਿ ਨਹੀਂ ਰੋਂਗ। ਇੱਕ ਹੋਰ ਗੱਡੀ ਜਿਹੜੀ ਹੈ ਦੇਖ ਸਕਦੇ ਹੋ ਵਿੱਚ ਆ ਚੁੱਕੀ ਹੈ, ਦੂਜੀ ਫੇਰ ਗੱਡੀ ਜਿਹੜੀ ਹੈ ਪਿੱਛੇ ਆ ਚੁੱਕੀ ਹੋਈ ਹੈ, ਤੀਜੀ ਫੇਰ ਪਿੱਛੇ ਆ ਚੁੱਕੀ ਹੋਈ ਹੈ, ਪਰ ਬੋਰਡ ਜਿਹੜਾ ਉਸ ਤੋਂ ਪਹਿਲਾਂ ਲੱਗਾ ਹੋਇਆ ਜਿੱਥੇ ਸਾਫ਼ ਤੌਰ ਤੇ ਲਿਖਿਆ ਹੋਇਆ ਕਿ ਰੋਂਗ ਨਹੀਂ ਆਉਣਾ ਚਾਹੀਦਾ। ਅੰਕਲ, ਰੋਂਗ ਆ ਰਹੇ ਸੀਗੇ?
ਪੁਲ ਪੇ ਜ਼ਿਆਦਾ ਜਾਮ ਲੱਗਦਾ ਇੱਥੇ, ਬੜਾ ਜ਼ਿਆਦਾ ਜਾਮ ਲੱਗਦਾ, ਬਹੁਤ ਜ਼ਿਆਦਾ ਰੌਂਗ ਕਰਕੇ।
ਕੀ ਕਹਿਣਾ ਚਾਹੁੰਦੇ ਹੋ? ਰੋਂਗ ਆ ਰਹੇ ਨੇ ਲੋਕ, ਰੋਂਗ ਕਰਕੇ ਅੱਗੇ ਪ੍ਰਸ਼ਾਸਨਿਕ ਅਧਿਕਾਰੀਆਂ ਸਿੱਧੇ ਕਹਿੰਦੇ ਰੋਂਗ ਆਣਾ ਨਹੀਂ ਹੈਗਾ,
ਇਹ ਤਾਂ ਆਈ ਜਾਂਦੇ ਆ, ਕੋਈ ਡਰ ਨਹੀਂ।
ਕੋਈ ਡਰ ਨਹੀਂ ਹੈਗਾ।
ਕਹਿਣਾ ਇਹੀ ਇਹਨਾਂ ਨੂੰ ਰੋਕਿਆ ਜਾਵੇ, ਚਲਾਨ ਕੀਤੇ ਜਾਣ ਵੱਧ ਤੋਂ ਵੱਧ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਸਿੱਧੇ ਤੌਰ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਇਹਨਾਂ ਦੇ ਵੱਧ ਤੋਂ ਵੱਧ ਜਿਹੜੇ ਚਲਾਨ ਕੀਤੇ ਜਾਣ ਤੋਂ ਸ਼ੀਸ਼ਾ ਜਿਹੜਾ ਬੰਦ ਕਰ ਲਿੱਤਾ ਗਿਆ। ਸੋ ਗੱਲਬਾਤ ਕਰਨ ਦੇ ਕਿ ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਦੇ ਵਿੱਚ ਕੋਈ ਵੀ ਖੌਫ ਜਿਹੜਾ ਨਜ਼ਰ ਨਹੀਂ ਆ ਰਿਹਾ। ਇਹਨਾਂ ਵੱਲੋਂ ਸਿੱਧੇ ਤੌਰ ਤੇ ਜਦੋਂ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਜਦੋਂ ਚਲਾਨ ਅੱਗੇ ਕੱਟਿਆ ਜਾਂਦਾ ਵਾ ਤੇ ਲੋਕ ਕਿਸ ਤਰੀਕੇ ਕਿਸ ਤਰੀਕੇ ਉਹਨਾਂ ਵੱਲੋਂ ਆਪਣੇ ਚਲਾਨ ਤੋਂ ਬਚਣ ਵਾਸਤੇ ਕਿਸ ਤਰੀਕੇ ਸਿੱਧੇ ਤੌਰ ਤੇ ਉਹ ਪਿੱਛੇ ਵਾਪਸ ਯੂ ਟਰਨ ਲੈ ਰਹੇ ਨੇ, ਪਰ ਇਸ ਤੋਂ ਪਹਿਲਾਂ ਉਹਨਾਂ ਵੱਲੋਂ ਸਿੱਧੇ ਤੌਰ ਤੇ ਜਿਹੜਾ ਉਹ ਰੋਂਗ ਆ ਰਹੇ ਨੇ। ਸੋ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ ਕਿ ਇਸ ਥਾਂ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਖੜੇ ਹੋਏ ਨੇ, ਪਰ ਉਹਨਾਂ ਨੂੰ ਦੇਖਦੇ ਹੋਏ ਫਿਰ ਵੀ ਲੋਕ ਜਿਹੜਾ ਰੋਂਗ ਆ ਰਹੇ ਨੇ। ਗੱਡੀਆਂ ਦੇਖ ਸਕਦੇ ਹੋ ਕਿਸ ਤਰੀਕੇ ਮੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਭਾਰਤ ਨਗਰ ਚੌਕ ਵੱਲੋਂ ਸਿੱਧੇ ਤੌਰ ਤੇ ਰਸਤਾ ਜਿਹੜਾ ਇਹ ਸਿੱਧਾ ਸਮਰਾਲਾ ਚੌਕ ਵੱਲ ਨੂੰ ਜਾਂਦਾ ਹੈ। ਸੋ ਇਸ ਰੋਡ ਦੇ ਉੱਤੇ ਸਿੱਧੇ ਤੌਰ ਤੇ ਜਾਣ ਵਾਲੇ ਲੋਕਾਂ ਦੀ ਅਗਰ ਗੱਲ ਕਰੀਏ ਤੇ ਉਹ ਆਉਂਦੇ ਨੇ ਜਿਹੜੇ ਜਿਹੜੀ ਸੜਕ ਇਹ ਬਣੀ ਹੋਈ ਹੈ ਭਾਰਤ ਨਗਰ ਚੌਕ ਤੋਂ ਆਣ ਕਰਕੇ, ਇਹ ਭਾਰਤ ਨਗਰ ਚੌਕ ਵੱਲੋਂ ਸ਼ੁਰੂਆਤ ਹੋ ਕੇ ਸਮਰਾਲਾ ਚੌਕ ਵੱਲ ਨੂੰ ਜਾਣ ਵਾਲੀ ਸੜਕ ਹੈ ਤੇ ਇਸ ਰੋਡ ਦੇ ਉੱਤੇ ਸਮਰਾਲਾ ਚੌਕ ਤੋਂ ਆਣ ਆਉਣ ਵਾਲੇ ਲੋਕ ਜਿਹੜੇ ਭਾਰਤ ਨਗਰ ਚੌਕ ਵੱਲ ਨੂੰ ਜਾ ਰਹੇ ਨੇ, ਸੋ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਜਾਮ ਦੇ ਵਿੱਚ ਵੀ ਫਸਣਾ ਪੈਂਦਾ ਹੈ। ਪਰ ਇੱਕ ਪਾਸੇ ਗੱਡੀਆਂ ਦਾ ਜਿਹਨਾਂ ਦਾ ਚਲਾਨ ਕੱਟਿਆ ਜਾ ਰਿਹਾ ਵਾ, ਉਹਨਾਂ ਦੀ ਵੀ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਕਿਉਂਕਿ ਅਗਰ ਇਸ ਥਾਂ ਦੀ ਗੱਲ ਕਰੀਏ ਤਾਂ ਇੱਥੇ ਨਾਕਾ ਲੱਗਾ ਹੋਇਆ, ਜਿਹੜੇ ਲੋਕ ਜਿਹੜੇ ਲੋਕ ਉਲੰਘਣਾ ਕਰ ਰਹੇ ਨੇ ਉਹਨਾਂ ਦੇ ਉੱਤੇ ਜਿਹੜੀ ਹੈ ਕਾਰਵਾਈ ਵੀ ਕੀਤੀ ਜਾ ਰਹੀ ਹੈ, ਉਹਨਾਂ ਦੇ ਜਿਹੜੇ ਚਲਾਨ ਹੈ ਉਹ ਵੀ ਕੀਤੇ ਜਾ ਰਹੇ ਨੇ, ਪਰ ਰੋਂਗ ਲੋਕ ਜਿਹੜਾ ਆ ਰਹੇ ਨੇ, ਲੋਕ ਬਿਲਕੁਲ ਉਹਨਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਨਹੀਂ ਹੈਗਾ। ਸੋ ਜਿਹੜੇ ਲੋਕ ਇੱਥੋਂ ਰੋਜ਼ ਲੰਘਦੇ ਨੇ ਉਹਨਾਂ ਨੂੰ ਵੀ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਇੱਕ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਸਿੱਧੇ ਤੌਰ ਤੇ ਜਿਹੜਾ ਰਸਤਾ ਵਾ ਖਾਲੀ ਕਰਾਇਆ ਜਾ ਰਿਹਾ ਵਾ। ਸੋ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕੁਝ ਜਿਹੜੀ ਆ ਕਾਰਵਾਈ ਕੀਤੀ ਗਈ ਹੈ। ਸਰ, ਦੋ ਗੱਡੀਆਂ ਤੁਹਾਡੇ ਵੱਲੋਂ ਰੋਕੀਆਂ ਗਈਆਂ ਸੀਗੀਆਂ, ਕੀ ਕੁਝ ਕੀਤਾ ਗਿਆ?
ਉਹਨਾਂ ਦਾ ਜੀ ਰੋਂਗ ਸਾਈਡ ਦਾ ਕੈਸ਼ ਚਲਾਨ ਕੀਤਾ ਗਿਆ ਜੀ।
ਤੇ ਹੁਣ ਇਹ ਵੀਰ ਖੜਾ ਹੋਇਆ ਜਿਹਦੇ ਵੱਲੋਂ ਖੁਦ ਮੰਨਿਆ ਗਿਆ ਵੀ ਮੈਂ ਰੋਂਗ।
ਇਹ ਕਹਿ ਰਿਹਾ ਜੀ, ਕਹਿੰਦੇ ਮੇਰਾ ਵੀ ਰੋਂਗ ਸਾਈਡ ਦਾ ਚਲਾਨ ਆ, ਕੈਸ਼ ਕਰ ਦਿਓ, ਕਹਿੰਦਾ ਵੀ ਮੇਰਾ ਡਾਕੂਮੈਂਟ ਕੋਈ ਨਾ ਰੱਖੋ ਪਲੀਜ਼, we request ਕਰਦਾ ਵੀ ਮੈਂ ਕੈਸ਼ ਮੰਗਾ ਰਿਹਾ, ਮੇਰਾ ਗੂਗਲ ਪੇ ਕਰ ਦਿਓ ਕੈਸ਼।
ਬਿਲਕੁਲ, ਸੋ ਬਹੁਤ ਹੀ ਕਾਬਲੇ ਤਾਰੀਫ ਨੌਜਵਾਨ ਜਿਹਦੇ ਵੱਲੋਂ ਅਗਰ ਗਲਤੀ ਹੋਈ ਹੈ ਤੇ ਉਹਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਮੈਂ ਐਗਰੀ ਹਾਂ ਤੇ ਮੇਰਾ ਚਲਾਨ ਜਿਹੜਾ ਕੀਤਾ ਜਾਵੇ। ਤੁਸੀਂ ਐਗਰੀ ਹੋ ਪੂਰਾ ਵੀ ਤੁਹਾਡਾ ਚਲਾਨ ਹੋਇਆ ਹੋਇਆ ਜਾਵੇ ਕਿਉਂਕਿ ਤੁਸੀਂ ਰੋਂਗ ਆਏ ਸੀ?
ਨਹੀਂ, ਹਾਂਜੀ, ਇਹ ਤੁਹਾਨੂੰ ਮੈਂ ਕਹਿ ਰਿਹਾ, ਚਲੋ ਮੈਂ ਰੋਂਗ ਸਾਈਡ ਆਇਆ ਵਾਂ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਗਲਤੀ ਹੈ ਆਪਣੀ। ਮੈਂ ਤਾਂ ਸਾਨੂੰ ਇਹੀ ਕਹਿ ਰਿਹਾ ਸੀਗਾ ਕਿ ਚਲੋ ਇੱਕ ਕਹਿ ਸਕਦੇ ਹਾਂ ਗਲਤੀ ਹੋ ਗਈ ਹੈ, ਉਸ ਨੂੰ ਕਰ ਸਕਦੇ ਹਾਂ, ਜੇ ਹੋ ਸਕਦਾ ਰਿਕੁਐਸਟ ਆਪਾਂ ਕੀਤੀ ਹੈ ਕਿ ਹਾਂਜੀ ਜੇ ਹੋ ਸਕਦਾ ਡਿਨਾਈ ਹੋ ਸਕਦਾ ਚਲਾਨ ਨੂੰ।
ਬਿਲਕੁਲ ਸਰ, ਇਸ ਥਾਂ ਦੇ ਉੱਤੇ ਪੁਲਿਸ ਕਦੋਂ ਤੋਂ ਕਦੋਂ ਤੱਕ ਖੜਦੀ ਹੈ?
ਇਹ ਜੀ ਸਵੇਰੇ ਅਸੀਂ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਸੱਤ ਵਜੇ ਤੱਕ ਖੜ੍ਹਦੇ ਹਾਂ ਜੀ।
ਤੇ ਇੱਥੇ ਕੀ ਏਡੀਸੀਪੀ ਟ੍ਰੈਫਿਕ ਵੱਲੋਂ ਕੀ ਕੁਝ ਜਿਹੜਾ ਆਸ਼ਵਾਸਨ ਦਿੱਤਾ ਗਿਆ ਇੱਥੇ ਦੇ ਲੋਕਾਂ ਵਾਸਤੇ, ਕੀ ਮੈਸੇਜ ਦਿੱਤਾ ਗਿਆ ਵਾ ਕਿ ਇਸ ਥਾਂ ਤੇ?
ਮੈਸੇਜ ਇਹ ਹੈ ਵੀ ਸਰ ਵੀ ਰਾਈਟ ਜਾਓ, ਸਿੱਧੇ ਜਾਓ, ਵੀ ਰੋਂਗ ਸਾਈਡ ਨਾ ਜਾਓ, ਜਿਸ ਕਾਰਨ ਰੋਂਗ ਸਾਈਡ ਜਾਣ ਨਾਲ ਲੋਕਾਂ ਦੇ ਐਕਸੀਡੈਂਟ ਹੁੰਦੇ ਆ, ਕਈ ਵਾਰੀ ਸੱਟ ਲੱਗ ਜਾਂਦੀ, ਕਈ ਦੀ ਬਾਂਹ ਟੁੱਟ ਜਾਂਦੀ, ਕਈ ਲੱਤ ਟੁੱਟ ਜਾਂਦੀ ਹੈ, ਉਹਦੇ ਕਾਰਨ ਘਰ ਦੇ ਵਿੱਚ ਬਹੁਤ ਦਿੱਕਤ ਆ ਜਾਂਦੀ ਹੈ।
ਜੀ
ਔਰ ਸਾਡੇ ਸਾਹਿਬ ਐਡੇ ਚੰਗੇ ਨੇ, ਉਹਨਾਂ ਨੇ ਪਹਿਲੋਂ ਬੋਰਡ ਲਵਾਏ ਆ ਸਾਰੇ ਪਾਸੇ ਰੋਂਗ ਪਾਰਕਿੰਗ ਦੇ, ਰੋਂਗ ਸਾਈਡ ਦੇ ਵੀ ਰੋਂਗ ਸਾਈਡ ਨਾ ਜਾਓ, ਰੋਂਗ ਸਾਈਡ ਨਾ ਆਓ। ਸਾਡੇ ਸਾਹਿਬ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ, ਠੀਕ ਹੈ ਜੀ। ਉਹ ਕਹਿੰਦੇ ਆ ਵੀ ਇਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਅ ਕੀਤਾ ਜਾਵੇ, ਵੀ ਪਬਲਿਕ ਦਾ, ਵੀ ਪਬਲਿਕ ਨੂੰ ਕੋਈ ਵੀ ਦਿੱਕਤ ਕਿਸੇ ਤਰ੍ਹਾਂ ਦੀ ਨਾ ਆਵੇ।
ਹੁਣ ਤੁਸੀਂ ਇੱਥੇ ਅੱਗੇ ਖੜੇ ਹੋਏ ਤੇ ਪਿੱਛੇ ਜਿਹੜੀ ਗੱਡੀਆਂ ਰੋਂਗ ਆ ਰਹੀਆਂ ਸੀਗੀਆਂ, ਉਹਨਾਂ ਵੱਲੋਂ ਸਿੱਧਾ ਯੂ ਟਰਨ ਲਿੱਤਾ ਜਾ ਰਿਹਾ ਕਈਆਂ ਵੱਲੋਂ, ਸੋ ਇਹ ਭਾਰੀ ਲੰਬਾ ਜਾਮ ਲੱਗ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈਗਾ ਸਰ?
ਇਹਦੇ ਜ਼ਿੰਮੇਵਾਰ ਇਹ ਲੋਕ ਨੇ ਸਰ। ਪਹਿਲੋਂ ਤਾਂ ਇਹ ਸਿੱਧੇ ਗਲਤ ਆ ਜਾਂਦੇ ਨੇ, ਫਿਰ ਅੱਗੇ ਪ੍ਰਸ਼ਾਸਨ, ਜਿਵੇਂ ਅਸੀਂ ਖੜ੍ਹੇ ਹਾਂ ਅੱਗੇ ਮੁਲਾਜ਼ਮ ਦੇਖ ਕੇ ਉਹਨੂੰ ਇੱਕਦਮ ਮੋੜਨ ਦੀ ਕੋਸ਼ਿਸ਼ ਕਰਦੇ ਆ, ਜਿਸ ਕਾਰਨ ਜਦੋਂ ਇਹ ਅੱਗੇ ਪਿੱਛੇ ਕਰਦੇ ਆ ਗੱਡੀਆਂ, ਜਾਮ ਲੱਗਣ ਦਾ ਖਤਰਾ ਹੁੰਦਾ ਵਾ, ਠੀਕ ਹੈ ਜੀ ਸਰ।
ਜੀ
ਹੁਣ ਉਹ ਗੱਡੀ ਮੋੜ ਕੇ ਲੈ ਕੇ ਜਾ ਰਿਹਾ ਵਾ, ਹੁਣ ਉਹ ਗੱਡੀ ਨਿਕਲੂਗੀ, ਉਸ ਤੋਂ ਬਾਅਦ ਇਹ ਗੱਡੀ ਅੱਗੇ ਕਢਾਈ ਜਾਊਗੀ,
ਜੀ ਤੇ ਇਹਨਾਂ ਦੇ ਉੱਤੇ ਨਕੇਲ ਨਹੀਂ ਕੱਸਣੀ ਚਾਹੀਦੀ ਸਰ?
ਕੱਸੀ ਜਾਂਦੀ ਹੈ ਸਰ। ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਦੇ ਚਲਾਨ ਕਰੀਦੇ ਆ ਜੀ, ਵੱਧ ਤੋਂ ਵੱਧ ਰੋਂਗ ਸਾਈਡ ਦੇ, ਰੋਂਗ ਪਾਰਕਿੰਗ ਦੇ। ਜੇ ਕੋਈ ਗੱਡੀ ਵੀ ਰੋਂਗ ਪਾਰਕਿੰਗ ਕਰਦਾ, ਰੋਂਗ ਪਾਰਕਿੰਗ ਦੇ ਚਲਾਨ ਵੀ ਕਰੇ ਜਾਂਦੇ ਆ ਜੀ ਸਰ।
ਬਿਲਕੁਲ। ਸੋ ਦੱਸ ਦਈਏ ਸਾਡੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸੀਗੇ ਨਾਕੇ ਦੇ ਉੱਤੇ, ਜਿਹੜੇ ਇਸ ਨਾਕਾ ਪੁਆਇੰਟ ਤੇ ਖੜਦੇ ਨੇ। ਸੋ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜਿਹੜੇ ਲੋਕ ਰੋਂਗ ਆ ਰਹੇ ਨੇ, ਸੋ ਉਹਨਾਂ ਦੇ ਜਿਹੜੇ ਚਲਾਨ ਹੈ ਕੀਤੇ ਜਾਂਦੇ। ਸਾਡੇ ਨਾਲ ਇੱਕ ਹੋਰ ਵੀਰ ਦੇਖ ਸਕਦੇ ਹੋ ਕਿ ਮੌਜੂਦ ਹੈ, ਸੋ ਉਹਦੇ ਨਾਲ ਵੀ ਗੱਲਬਾਤ ਕਰ ਦਿੰਦੇ ਆ ਕਿਉਂਕਿ ਕਾਫੀ ਵਧੀਆ ਉਹ ਜਿਹੜਾ ਰੋਂਗ ਜਾ ਰਹੇ ਸੀਗੇ। ਵੀਰ ਜੀ, ਕੀ ਕਹਿਣਾ ਚਾਹੋਗੇ, ਰੋਂਗ ਆਏ ਸੀਗੇ ਤੁਸੀਂ?
ਨਾ, ਰੋਂਗ ਨਹੀਂ ਹੈਗਾ, ਮੈਂ ਤਾਂ ਇੱਥੋਂ ਮੁੜਿਆ ਜੀ, ਰੋਂਗ ਸਾਈਡ ਨਹੀਂ।
ਜੀ ਆ ਮੋਟਰਸਾਈਕਲ ਦਾ ਟਾਇਰ ਦੇਖੋ ਪੈਰਾਂ ਦੇ ਉੱਤੇ ਚੜਿਆ ਹੋਇਆ ਹੈ।
ਤੁਸੀਂ ਚੜਾਇਆ ਇਹ ਤਾਂ।
ਰੋਂਗ ਆ ਰਹੇ ਸੀਗੇ, ਡਰ ਨਹੀਂ ਲੱਗਦਾ ਸਰ ਐਕਸੀਡੈਂਟ ਹੋ ਗਿਆ ਜਾਂ ਕੁਝ ਹੋ ਗਿਆ ਤੇ ਜ਼ਿੰਮੇਵਾਰ ਕੌਣ?
ਉਹ ਕੋਈ ਕੋ ਜਾਂਦਾ ਨਹੀਂ।
ਕੀ ਕਹਿ ਰਹੇ ਹੋ?
ਉਹ ਮੈਂ ਤਾਂ ਇੱਥੋਂ ਆਇਆ ਯਾਰ, ਇੱਥੋਂ ਮੁੜਿਆ ਵਾ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਨੌਜਵਾਨ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਮੈਂ ਇੱਥੋਂ ਹੀ ਮੋਟਰਸਾਈਕਲ ਜਿਹੜਾ ਆਪਣਾ ਸਕੂਟੀ ਜਿਹੜੀ ਹੈ ਉਹ ਸਟਾਰਟ ਕੀਤੀ, ਉਸ ਤੋਂ ਬਾਅਦ ਆਇਆ ਵਾਂ। ਹੋਰ ਜਿਹੜੇ ਲੋਕ ਨੇ ਉਹਨਾਂ ਨੇ ਵੀ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਦੇ, ਦੇਖ ਸਕਦੇ ਹੋ ਕਿ ਕਿਸ ਤਰੀਕੇ ਫੁੱਲ ਸਪੀਡ ਦੇ ਵਿੱਚ ਲੋਕ ਕਿਸ ਤਰੀਕੇ ਮੁੜਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਜਿਹੜੀਆਂ ਉਹ ਜ਼ੂਮ ਕਰਕੇ ਦਿਖਾਈ ਜਾਣ ਕਿ ਮੋਟਰਸਾਈਕਲ ਦੇ ਉੱਤੇ ਕਈਆਂ ਦੇ ਹਾਈ ਸਿਕਿਉਰਿਟੀ ਨੰਬਰ ਪਲੇਟ ਜਿਹੜੇ ਉਹ ਵੀ ਨਹੀਂ ਲੱਗੇ ਹੋਏ ਨੇ। ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕ ਜਿਹੜੇ ਕਿਸ ਤਰੀਕੇ ਸਿੱਧੇ ਤੌਰ ਤੇ ਰੋਂਗ ਜਾ ਰਹੇ ਨੇ। ਸੋ ਇਹਨਾਂ ਦੇ ਵਿੱਚ ਕੋਈ ਵੀ ਜਿਹੜਾ ਡਰ ਆ ਉਹ ਨਹੀਂ ਨਜ਼ਰ ਆ ਰਿਹਾ। ਸੋ ਅਗਰ ਹੋਰ ਵੀ ਸਰ ਇੱਕ ਪਾਸੇ ਲੋਕ ਜਿਹੜੇ ਨੇ ਬੇਖੌਫ ਜਿਹੜੇ ਰੋਂਗ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਗੱਲ ਕਰਾ ਰਿਹਾ ਇਹਨੂੰ ਪੁੱਛੀ ਕਿਹਨਾਂ ਗੱਲ ਪਹਿਲਾਂ ਕਿਹਨਾਂ ਗੱਲ ਕਰਾਏ ਪੁੱਛੀਏ ਮਾੜਾ ਜਿਹਾ ਇਹਨਾਂ ਨੂੰ।
ਸਰ? ਅਸੀਂ ਅਸੀਂ ਨਹੀਂ ਜਾਣਦੇ, ਸਾਡੇ ਨਾਲ ਅਸੀਂ ਕੋਈ ਕਿਸੇ ਨਾਲ ਗੱਲ ਨਹੀਂ ਕਰ ਸਕਦੇ,
ਕਾਰ ਰੋਕੀ ਹੈ ਇਹਨਾਂ ਦੀ, ਰੋਂਗ ਸਾਈਡ ਆਏ ਆ, ਆਰਸੀ ਨਹੀਂ, ਲਾਇਸੈਂਸ ਨਹੀਂ, ਹੁਣ ਗੱਲ ਕਰਾ ਰਹੇ ਆ। ਐਮਐਲਏ ਸਾਹਿਬ ਦਫ਼ਤਰ ਗੱਲ ਕਰ ਲਓ। ਉਹ ਪੁੱਛਿਓ ਨਾ ਕਿਹੜੇ ਐਮਐਲਏ ਸਾਹਿਬ।
ਅਸੀਂ ਨਹੀਂ ਕਰ ਸਕਦੇ ਸਰ, ਸਾਡਾ ਰਾਈਟ ਨਹੀਂ ਹੈਗਾ।
ਹੂੰ
ਤੁਸੀਂ ਨਾਕੇ ਤੇ ਤੁਸੀਂ ਖੜੇ ਹੋ ਸਰ, ਨਾਕਾ ਪੁਆਇੰਟ ਤੁਸੀਂ ਸੀ।
ਮੈਨੂੰ ਤਾਂ ਆਰਸੀ ਸਾਨੂੰ ਦੇਣਗੇ, ਠੀਕ ਹੈ, ਨਹੀਂ ਗੱਡੀ ਬੰਦ।
ਬਸ ਠੀਕ ਹੈ ਜੀ। ਤੇ ਮੈਂ ਇਹ ਸਵਾਲ ਪੁੱਛ ਰਿਹਾ ਸੀਗਾ, ਜਿਹੜੇ ਲੋਕ ਰੋਂਗ ਆ ਰਹੇ ਨੇ, ਜਿਹੜੇ ਨੌਜਵਾਨ ਇਹ ਮੋਟਰਸਾਈਕਲਾਂ, ਆਹ ਦੇਖੋ ਤੁਹਾਡੇ ਸਾਹਮਣੇ ਜਿਹੜੀਆਂ ਰੋਂਗ ਜਾ ਰਹੀਆਂ ਨੇ, ਇਹ ਇਹ ਦੇਖੋ ਆਹ ਰੋਂਗ ਜਾ ਰਹੇ ਨੇ, ਕੀ ਲੱਗਦਾ ਕਿ ਇਹਨਾਂ ਦੀ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਹੈ, ਇਹ ਹੈਲਮਟ ਲੱਗੇ ਹੋਏ?
ਹਾਂਜੀ,
Very good ਭਾਈ, ਬਹੁਤ ਗਲਤ, ਬਹੁਤ ਗਲਤ ਗੱਲ ਆ।
ਕੀ ਕਹਿਣਾ ਚਾਹੋਗੇ ਵੀਰ ਜੀ?
ਰਸ਼ ਪਾ ਦਿੰਦੇ ਆ, ਸਾਰੇ ਹੀ ਰਸ਼ ਪਾ ਦਿੰਦੇ ਆ।
ਇਹਨਾਂ ਕਰਕੇ ਜਾਮ ਦੇ ਵਿੱਚ ਫਸਣਾ ਪੈਂਦਾ।
ਬਹੁਤ ਜ਼ਿਆਦਾ। ਆਹ ਦੇਖੋ ਜਾਮ ਦੇਖੋ, ਆਹ ਦੇਖੋ,
ਬਹੁਤ ਜ਼ਿਆਦਾ ਜਾਮ ਆ ਵੀਰੇ, ਬਹੁਤ ਅਸੀਂ ਟੈਨਸ਼ਨ ਚ ਹੈਗੇ ਆ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਨੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ, ਜਿਹੜੇ ਲੋਕ ਸਿੱਧੇ ਤੌਰ ਤੇ ਆ ਰਹੇ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬਹੁਤ ਜ਼ਿਆਦਾ ਜਾਮ ਜਿਹੜਾ ਲੱਗਦਾ, ਸੋ ਜਾਮ ਦੇ ਵਿੱਚ ਫਸਣਾ ਪੈਂਦਾ। ਸੋ ਦੱਸ ਦਈਏ ਕਿ ਹੋਰ ਸਾਡੇ ਨਾਲ ਲੋਕ ਮੌਜੂਦ ਨੇ, ਗੱਲਬਾਤ ਕਰਦੇ। ਅੰਕਲ, ਕੀ ਕਹਿਣਾ ਚਾਹੋਗੇ? ਰੋਂਗ ਆ ਰਹੇ ਸੀਗੇ, ਕਾਫੀ ਉਮਰ ਹੋ ਚੁੱਕੀ,
ਸੌਰੀ, ਪਤਾ ਕੀ ਹੈ ਜੀ, ਮੇਰੇ ਕੋਲ ਜਾਣਾ ਸੀਗਾ ਜਲਦੀ ਕਿਤੇ ਡਾਕਟਰ ਕੋਲ, ਤਾਂ ਕਰਕੇ। Thank you.
ਮੰਨਦੇ ਹੋ ਨਾ ਅੰਕਲ ਰੋਂਗ ਹੋ, ਜੇ ਕੋਈ ਦਿੱਕਤ ਹੋ ਗਈ ਤੇ ਉਹ
ਬਿਲਕੁਲ ਸਰ, ਮੈਂ ਮੈਂ- ਮੈਂ ਮੰਨਦਾ ਹੈਗਾ, ਤਾਂ ਹੀ ਤਾਂ ਮੈਂ ਉਹਨਾਂ ਨੂੰ ਕਹਿ ਰਿਹਾ ਹੈਗਾ, ਮੈਂ ਕਿਹਾ ਵੀ ਮੇਰੀ ਰੱਖੀ ਹੋਣਾ ਬਸ। ਹਾਂ, ਸੌਰੀ ਸੌਰੀ।
ਬਿਲਕੁਲ। ਸੋ ਦੇਖ ਸਕਦੇ ਹੋ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਸਾਡੀ ਗੱਡੀ ਨੇ ਰੋਕਿਆ। ਆਹ ਦੇਖੋ ਆਟੋ। ਕੀ ਨਾਮ ਕੀ ਹੈਗਾ ਤੁਹਾਡਾ?
मुकेश है जी।
ਰੋਂਗ ਜਾ ਰਹੇ ਹੋ ਕੀ ਗੱਲ?
ਰੋਂਗ ਤਾਂ ਮੈਂ ਇਧਰੋਂ ਆਇਆ ਜਾਂ ਆਪਣੇ ਅ, ਦੁਗਰੀ ਪੁਲ ਕੰਨੀ ਆਇਆ ਘੁੰਮ ਕੇ।
ਤੁਸੀਂ ਇੱਥੋਂ ਰੋਂਗ ਜਾ ਰਹੇ ਹੋ ਕਿ ਨਹੀਂ?
हाँ, ਰੋਂਗ ਹੀ जा रहे हैं।
ਕੀ ਰੋਂਗ ਜਾਣਾ ਸਹੀ ਹੈਗਾ?
गलत है जी, गलत है।
ਹੈ ਗਲਤ ਹੋਣ ਦੇ ਬਾਵਜੂਦ ਵੀ ਤੁਸੀਂ ਰੋਂਗ ਜਾ ਰਹੇ ਹੋ।
ਨਹੀਂ, ਮੈਂ ਫਿਰ ਇੱਧਰ ਘੁੰਮ ਜਾਊਂਗਾ ਨਾ, ਫਿਰ ਰਸਤਾ ਕੋਈ ਹੈਗਾ ਨਹੀਂ। ਫਿਰ ਫਿਰ ਸਾਨੂੰ ਜਾ- ਜਾਣਾ ਪਊਗਾ ਭਾਰਤ ਨਗਰ ਚੌਂਕ, ਫਿਰ ਉਧਰ ਘੁੰਮ ਕੇ ਆਣਾ ਪਊਗਾ। ਮੈਂ ਦੁਗਰੀ ਪੁਲ ਤੋਂ ਆਇਆ, ਫਿਰ ਪੁਲ ਕੇ ਥੱਲੇ ਕਰਕੇ ਇੱਥੋਂ ਸੇ ਰੋ- ਜਾਣਾ ਮੈਨੂੰ।
ਦੇਰੀ ਨਾਲ ਦੁਰਘਟਨਾ ਜ਼ਿਆਦਾ ਵਧੀਆ ਲੱਗ ਰਹੀ ਹੈ, ਦੇਰੀ ਨਾਲ ਦੁਰਘਟਨਾ ਵਧੀਆ ਲੱਗ ਰਹੀ ਹੈ, ਫਿਰ ਦੇਰੀ ਨਾਲ ਦੁਰਘਟਨਾ ਕਰ ਰਹੇ ਹੋ।
नहीं, बढ़िया तो नहीं लगती सर। बस जी, ये तो ये तो कानून के ऊपर है ना, जैसे कानून करेंगे वैसे चलेंगे।
ਕਾਨੂੰਨ ਵੱਲੋਂ ਤਾਂ ਸਿੱਧੇ ਤੌਰ ਤੇ ਉੱਥੇ ਬੋਰਡ ਲਗਾਇਆ ਗਿਆ ਕਿ ਰੋਂਗ ਨਹੀਂ ਆਣਾ, ਆਪਾਂ ਨਹੀਂ ਦੇਖਿਆ ਉਹ।
तो सर एक नहीं, मैं एक नहीं, मैं बहुत जा रहे हैं, इसलिए मैं भी आ गया सर जी।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਹੋਰ ਜਿਹੜੇ ਲੋਕ ਨੇ ਉਹਨਾਂ ਨੇ ਵੀ ਗੱਲਬਾਤ ਕਰ ਲੈਣੇ। ਅੰਕਲ, ਕੀ ਕਹਿਣਾ ਚਾਹੋਗੇ? ਰੋਂਗ ਆ ਰਹੇ ਹੋ, ਇੱਕ ਪਾਸੇ ਐਕਸੀਡੈਂਟ ਦਾ ਵੀ ਕਾਰਨ ਜਿਹੜਾ ਬਣ ਸਕਦਾ ਅੱਗੇ
ਵੀਰ ਜੀ, ਇਸ ਟਾਈਮ ਤੁਸੀਂ ਦੇਖੋ, ਇੱਧਰ ਨੂੰ ਹੋਰ ਗਲੀਆਂ ਭੀੜੀਆਂ ਨੇ, ਉਧਰ ਨੂੰ ਟ੍ਰੈਫਿਕ ਨਹੀਂ ਨਿਕਲ ਸਕਦਾ।
ਜੀ,
ਦੋ ਰੋਂਗ ਹੁਣ ਟੂ ਵੀਲਰ ਤਾਂ ਜਾਣ
ਤੇ ਰੋਂਗ ਜਾਣਾ ਸਹੀ ਹੈ ਅੰਕਲ ਜੀ?
ਜਦੋਂ ਜਗ੍ਹਾ ਨਹੀਂ ਹੈਗੀ ਤਾਂ ਰੋਂਗ ਹੀ ਜਾਵਾਂਗੇ।
ਦੇਣ, ਚਲੋ ਨਾ ਸਹੀ।
ਜਗ੍ਹਾ ਕਿਹੜੀ ਆ? ਜਗ੍ਹਾ ਕਿਹੜੀ ਆ? ਬਣਾਈ ਕਿਹੜੀ ਆ?
ਇੱਕ ਪਾਸੋਂ ਜਿਹੜਾ ਸਿੱਧੇ ਤੌਰ ਤੇ ਆਇਆ ਜਾ ਰਿਹਾ, ਇੱਕ ਪਾਸੇ
ਐਗਜ਼ੈਕਟ ਹੈਗਾ ਕੋਈ? ਐਗਜ਼ੈਕਟ ਨਹੀਂ ਨਾ ਕੋਈ। ਆਵਾਜ਼ ਤੁਸੀਂ ਵੀ ਚੱਕੋਗੇ, ਅਸੀਂ ਵੀ ਚੱਕਾਂਗੇ, ਸਾਰੇ ਚੱਕਾਂਗੇ ਤਾਂ।
ਜਿਹੜੇ ਲੋਕ ਰੋਂਗ ਆ ਰਹੇ ਨੇ ਉਹਨਾਂ ਨੂੰ ਅਵੇਅਰ ਕਿੰਨਾ ਕਿਹਨਾਂ ਨੇ ਕਰਨਾ? ਉਮਰ ਦਰਾਜ ਹੋ ਤੁਸੀਂ, ਜਿਹੜੇ ਰੋਂਗ ਆ ਰਹੇ ਨੇ ਕੋਈ ਵੀ ਅੱਗੇ ਸੱਟ ਪੇਟ ਲੱਗ ਸਕਦੀ ਹੈ।
ਉਹ ਭਾਜੀ, ਇੱਥੇ ਸੁਣਦਾ ਕੌਣ ਆ? ਸੁਣਦਾ ਕੌਣ ਆ? ਤੁਸੀਂ ਦੱਸ ਦਿਓ ਕਿਹੜਾ ਸੁਣਦਾ? ਕੁਛ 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 ਨਹੀਂ ਹੈਗਾ, ਕੋਈ ਨਹੀਂ ਸੁਣਦਾ।
ਸਰਕਾਰਾਂ ਹੈਗੀਆਂ, ਪ੍ਰਸ਼ਾਸਨ ਹੈਗਾ,
ਸੁਣਦਾ ਵੀ ਤਾਂ ਕੀ ਹਾਲ ਨਾ ਹੋਏ ਤੁਹਾਨੂੰ ਦਿਖ ਰਹੇ ਨਾ ਨਾ ਆ ਕੀ ਹਾਲ ਚਾਲ ਹੋਏ ਨੇ। ਇਧਰੋਂ ਨਹੀਂ ਜਾਵਾਂਗੇ ਤਾਂ ਉਧਰ ਚਲਾਨ ਕੱਟ ਦੇਣਗੇ, ਜੇ ਇਧਰੋਂ ਜਾਵਾਂਗੇ ਤਾਂ ਉਧਰ ਜਾ ਨਹੀਂ ਸਕਦੇ।
ਪਰ ਇਹ ਤਾਂ ਰੋਂਗ ਜਾਣ ਵਾਲਿਆਂ ਵਾਸਤੇ ਰੋਕਿਆ ਜਾ ਰਿਹਾ, ਤੁਸੀਂ ਤਾਂ ਸਿੱਧੇ ਤੌਰ ਤੇ ਆ ਰਹੇ ਹੋ।
ਨਾ ਮੈਂ ਤਾਂ ਸਿੱਧਾ ਤੌਰ ਤੇ ਆ ਰਿਹਾ, ਮਰ ਮੈਂ ਵੀ ਲੰਘਦਾ ਆ। ਜਦੋਂ ਔਖੇ ਹੁੰਦੇ ਅਸੀਂ ਲੰਘਦੇ, ਇੱਥੋਂ ਦੀ ਲੰਘਣਾ ਹੁੰਦਾ, ਇੱਧਰ ਦੀ ਬੜੀ ਮੁਸ਼ਕਲ ਹੁੰਦੀ ਆ। ਇਹਨਾਂ ਨੂੰ ਐਗਜ਼ਿਟ ਦੇਣਾ ਚਾਹੀਦਾ। ਜਦੋਂ ਪੁਲ ਬਣਾਇਆ, ਐਗਜ਼ਿਟ ਕਿਉਂ ਨਹੀਂ ਦਿੱਤਾ?
ਤੇ ਮੇਨ ਕਾਰਨ ਕੀ ਹੈਗਾ ਇੱਥੇ?
ਇਹ ਖਾ ਗਏ, ਇਹ ਖਾ ਗਏ, ਐਗਜ਼ਿਟ ਖਾ ਗਏ, ਸਾਰਾ ਕੁਝ ਖਾ ਗਏ, ਹੋਰ ਕੀ ਹੋਣਾ? ਮਨ ਕਰ ਤੇ ਇਹੋ ਹੀ ਆ ਵੀ ਜਿਹਨੇ ਬਣਾਇਆ ਉਹ ਖਾ ਗਿਆ ਸਰ, ਕੋਈ ਐਗਜ਼ਿਟ ਦਿੱਤਾ ਨਹੀਂ। ਐਗਜ਼ਿਟ ਦੇਣਾ ਚਾਹੀਦਾ ਉੱਤੇ ਚੜ੍ਹਨ ਨੂੰ, ਐਗਜ਼ਿਟ ਕਿਉਂ ਨਹੀਂ ਹੈਗਾ? ਜਦੋਂ ਪੁਲ ਬਣਾਇਆ ਤਾਂ ਐਗਜ਼ਿਟ ਚਾਹੀਦਾ ਨਾ, ਸਹੀ ਹੈ ਕਿ ਨਹੀਂ? ਤੇ ਫਿਰ ਦੇਣਾ ਚਾਹੀਦਾ ਐਗਜ਼ਿਟ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਸਿੱਧੇ ਤੌਰ ਤੇ ਜਿਹੜੀ ਹੈ ਇੱਕ ਅੰਕਲ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਐਗਜ਼ਿਟ ਪੁਆਇੰਟ ਜਿਹੜਾ ਬਹੁਤ ਜ਼ਰੂਰੀ ਹੈ, ਜਿਹੜਾ ਨਹੀਂ ਬਣਾਇਆ ਗਿਆ।
ਪੁਆਇੰਟ ਚਾਹੀਦਾ, ਹਰ ਬੰਦੇ ਨੂੰ ਚਾਹੀਦਾ। ਚਲਾਨ ਕੱਟਣਾ ਕੋਈ ਜ਼ਰੂਰੀ ਨਹੀਂ। ਪੁਲਿਸ ਨੂੰ ਨਹੀਂ ਦੀਦਾ ਵੀ ਐਗਜ਼ਿਟ ਹੈ ਨਹੀਂ, ਕਿਉਂ ਚਲਾਨ ਕੱਟੀਏ ਅਸੀਂ? ਪੁਲਿਸ ਕਿਉਂ ਚਲਾਨ, ਪੁਲਿਸ ਸੰਦੀ ਆ, ਉਹਨੂੰ ਨਹੀਂ ਦੱਸਦਾ ਵੀ ਇਹ ਤਾਂ ਐਗਜ਼ਿਟ ਹੈ ਨਹੀਂ, ਨਹੀਂ ਚਲਾਨ ਕੱਟਣਾ ਕੱਟਣਾ ਚਾਹੀਦਾ।
ਜੇ ਪੁਲਿਸ ਨੂੰ ਵੀ ਚਾਹੀਦਾ ਵੀ ਨਹੀਂ ਚਲਾਨ ਕੱਢਣਾ ਤੇ ਐਗਜ਼ਿਟ ਨਹੀਂ ਹੈਗਾ।
ਆ ਦੇਖੋ, ਸਿੱਧੇ ਤੌਰ ਤੇ ਆ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਰੋਂਗ ਸਿੱਧੇ ਤੌਰ ਤੇ ਅਗਲੇ ਜਾ ਰਹੇ ਨੇ।
ਜਾਣਾ ਹੈ ਫਿਰ ਜਾਣਾ।
ਸੋ ਇਹਨਾਂ ਵੱਲੋਂ ਕੋਈ ਵੀ ਜਿਹੜਾ ਖੌਫ ਹੈ ਨਹੀਂ ਨਜ਼ਰ ਆ ਰਿਹਾ। ਕੀ ਕਹਿ ਰਹੇ ਕੀ ਕਹਿ ਰਹੇ ਕਿਉਂਕਿ ਇਹ ਨੌਜਵਾਨ ਜਿਹੜੇ ਨੇ, ਜਿਹੜੇ ਲੋਕ ਨੇ ਇਸ ਥਾਂ ਤੇ, ਅਗਰ ਲੋਕਾਂ ਦੀ ਗੱਲ ਕਰੀਏ ਤੇ ਉਹ ਬਿਲਕੁਲ ਬੇਖੌਫ ਨੇ, ਪਰ ਅੱਜ ਦੀ ਗੱਲ ਕਰੀਏ ਤਾਂ ਜਿਸ ਥਾਂ ਦੇ ਉੱਤੇ ਇਹ ਬੋਰਡ ਲੱਗਾ ਹੋਇਆ ਹੈ ਉਸ ਥਾਂ ਤੇ ਪੁਲਿਸ ਵੀ ਜਿਹੜੀ ਆ ਮੁਸਤੈਦ ਨਜ਼ਰ ਆ ਰਹੀ ਹੈ। ਇਹ ਪੁਲਿਸ ਦੇਖ ਸਕਦੇ ਹੋ ਕਿ ਉਸੇ ਥਾਂ ਤੇ ਖੜੇ ਹੋਏ ਨੇ, ਅਧਿਕਾਰੀ ਜਿਹੜੇ ਨੇ ਉਸ ਥਾਂ ਤੇ ਖੜੇ ਨੇ ਜਿਸ ਥਾਂ ਦੇ ਉੱਤੇ ਇਹ ਬੋਰਡ ਲੱਗਾ ਹੋਇਆ। ਬਿਲਕੁਲ, ਸੋ ਦੱਸ ਦਈਏ ਕਿ ਇੱਕ ਪਾਸੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਗੱਡੀ ਜਿਹੜੀ ਆ ਰਹੀ ਸੀਗੀ, ਪਰ ਗੱਲਬਾਤ ਵੀ ਕਰ ਲੈਣੇ। ਸਰ, ਤੁਸੀਂ ਕਹਿ ਰਹੇ ਸੀਗੇ ਕਿ ਫੋਨ ਆ ਰਿਹਾ ਸੀਗਾ ਤੁਹਾਨੂੰ, ਜਿਹੜੀ ਗੱਡੀ ਤੁਸੀਂ ਪਹਿਲੇ ਰੋਕੀ ਸੀਗੀ, ਤੇ ਕਿਹਦਾ ਫੋਨ ਆਇਆ ਸੀਗਾ?
ਕੋਈ ਐਮਐਲਏ ਦਾ ਫੋਨ ਸੀਗਾ।
ਅੱਛਾ, ਤੇ ਪੁੱਛਿਆ ਨਹੀਂ, ਗੱਲ ਨਹੀਂ ਕੀਤੀ?
ਮੈਂ ਗੱਲ ਨਹੀਂ ਕੀਤੀ, ਮੈਂ ਕਿਹਾ ਭਾਈ ਉਹ ਤਾਂ ਸਾਹਿਬ ਨਾਲ ਗੱਲ ਕਰੋ ਜਾ ਕੇ। ਮੈਂ ਕਿਹਾ ਮੈਂ ਕਿਹਾ ਮੈਂ ਜਾਮ ਖਿਲਾ ਰਿਹਾ।
ਇਦਾਂ ਦੇ ਹੋਰ ਵੀ ਲੋਕ ਆਉਂਦੇ ਨੇ ਇਸ ਏਰੀਏ ਦੇ ਵਿੱਚ ਜਿਹੜੇ ਸਿੱਧਾ ਸਿਫਾਰਸ਼ ਪਾਉਂਦੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕੀ ਕਹਿਣਾ ਕੀ ਹੈ, ਮੇਰੀ ਗੱਲ ਸੁਣੋ, ਜੇ ਐਮਐਲਏ ਨਹੀਂ ਸੁਣਦੇ ਤਦ ਪੰਗਾ, ਜੇ ਸੁਣਦੇ ਆ ਤਦ ਪੰਗਾ। ਇਸ ਕਰਕੇ ਮੈਂ ਇੱਥੇ ਜਾਮ ਖਿਲਾ ਰਿਹਾ ਹੁਣ।
ਬਿਲਕੁਲ, ਅੱਜ ਤੁਸੀਂ ਉਸ ਪੁਆਇੰਟ ਤੇ ਖੜੇ ਹੋ ਜਿਸ ਪੁਆਇੰਟ
ਮੈਂ ਸਾਹਿਬ ਨੂੰ ਕਿਹਾ, ਮੈਂ ਕਿਹਾ ਸਾਹਿਬ ਨਾਲ ਗੱਲ ਕਰੋ ਜਾ ਕੇ।
ਬਿਲਕੁਲ ਅੱਜ ਤੁਸੀਂ ਉਸ ਪੁਆਇੰਟ ਤੇ ਖੜੇ ਹੋ ਜਿਸ ਪੁਆਇੰਟ ਦੇ ਉੱਤੇ ਉਹ ਬੋਰਡ ਲੱਗਾ ਹੋਇਆ ਹੈ।
ਹੁਣ ਚੁਤਾਲੀ ਡਿਗਰੀ ਦਾ ਮੇਰਾ ਸ਼ਕਲ ਦੇਖ ਲਓ ਕੀ ਹਾਲ ਆ ਮੇਰਾ, ਤੇ ਅਸੀਂ ਕੀ ਕਰੀਏ ਹੁਣ?
ਸੋ ਦੱਸਦੇ ਇੱਕ ਪਾਸੇ ਬੜੇ ਕਾਬਲੇ ਤਾਰੀਫ ਪ੍ਰਸ਼ਾਸਨਿਕ ਅਧਿਕਾਰੀ ਜਿਨ੍ਹਾਂ ਵੱਲੋਂ ਬਖੂਬੀ ਜਿਹੜਾ ਉਹਨਾਂ ਵੱਲੋਂ ਆਪਣਾ ਕੰਮ ਕੀਤਾ ਜਾ ਰਿਹਾ ਹੈ। ਸੋ ਗਰਮੀ ਦਾ ਦਿਨ ਹੈ, ਸੋ ਗਰਮੀ ਦੇ ਦਿਨ ਦੇ ਵਿੱਚ ਉਹਨਾਂ ਵੱਲੋਂ ਸਿੱਧੀ ਤਰੀਕੇ ਡਿਊਟੀ ਕੀਤੀ ਜਾ ਰਹੀ ਹੈ, ਪਰ ਇੱਕ ਪਾਸੇ ਅਗਰ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਜਿਹੜੇ ਬਿਲਕੁਲ ਹਟਣ ਵਾਲੇ ਨਹੀਂ। ਸੋ ਪ੍ਰਸ਼ਾਸਨ ਨੂੰ ਇਸ ਰੋਡ ਨੂੰ ਦੇਖ ਕੇ, ਇਸ ਸੜਕ ਨੂੰ ਦੇਖ ਕੇ ਸਿੱਧੇ ਤੌਰ ਤੇ ਵੱਡਾ ਐਕਸ਼ਨ ਲੈਣਾ ਚਾਹੀਦਾ ਹੈ। ਵੱਡਾ ਸਵਾਲ ਖੜਾ ਹੁੰਦਾ ਪ੍ਰਸ਼ਾਸਨਿਕ ਅਧਿਕਾਰੀਆਂ ਤੇ, ਕਿਉਂਕਿ ਇੱਕ ਪਾਸੇ ਸਿੱਧਾ ਏਡੀਸੀਪੀ ਟ੍ਰੈਫਿਕ ਵੱਲੋਂ ਬੋਰਡ ਜਿਹੜੇ ਨੇ ਲਗਾਏ ਗਏ ਨੇ ਤੇ ਉਹ ਬੋਰਡ ਦੀ ਵੀ ਉਲੰਘਣਾ ਕਰਦੇ ਹੋਏ ਲੋਕ ਇੱਥੇ ਨਜ਼ਰ ਆ ਰਹੇ ਨੇ, ਜਿਹੜੇ ਜਿਨ੍ਹਾਂ ਵੱਲੋਂ ਸਿੱਧੇ ਤੌਰ ਤੇ ਆ ਦੇਖ ਸਕਦੇ ਹੋ ਕਿ ਰੋਂਗ ਜਿਹੜੇ ਸਿੱਧੇ ਤੌਰ ਤੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਕੋਈ ਵੀ ਖੌਫ ਜਿਹੜਾ ਨਹੀਂ ਨਜ਼ਰ ਆ ਰਿਹਾ। ਸੋ ਦੇਖਦੇ ਹਾਂ ਕਿ ਖਬਰ ਚੱਲਣ ਤੋਂ ਬਾਅਦ ਕੀ ਅਸਰ ਪੈਂਦਾ ਹੈ, ਕਿਉਂਕਿ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਇੱਕ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਖੜੇ ਨੇ, ਦੂਜੇ ਪਾਸੇ ਆਤਮਨਗਰ ਚੌਕੀ ਸਾਹਮਣੇ ਲੱਗਦੀ ਹੈ ਤੇ ਤੀਜੇ ਪਾਸੇ ਲੋਕ ਫਿਰ ਵੀ ਸੁਣ ਨਹੀਂ ਰਹੇ, ਲੋਕ ਫਿਰ ਵੀ ਸਤਰਕ ਨਹੀਂ, ਲੋਕ ਫਿਰ ਵੀ ਰੋਂਗ ਆ ਰਹੇ ਨੇ, ਲੋਕ ਫਿਰ ਵੀ ਕਾਨੂੰਨ ਦੀ ਧੱਜੀਆਂ ਉਡਾਉਂਦੇ ਨਜ਼ਰ ਆ ਰਹੇ ਨੇ। ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨਿਕ ਵੱਲੋਂ ਕੀ ਐਕਸ਼ਨ ਜਿਹੜਾ ਹੈ ਇਸ ਥਾਂ ਤੇ ਲਿੱਤਾ ਜਾਂਦਾ ਹੈ, ਸੋ ਰੋਂਗ ਆਉਣ ਵਾਲਿਆਂ ਤੇ ਕੀ ਕਾਰਵਾਈ ਜਿਹੜੀ ਹੈ ਆਤਮ ਪਾਰਕ ਦੇ ਆਪੋਜ਼ਿਟ ਪੁਲ ਦੇ ਉੱਤੇ ਕੀਤੀ ਜਾਂਦੀ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।